ਕਹਿੰਦੇ ਪਨਾਮਾ ਦਾ ਜੰਗਲਾਂ ਸਫ਼ਰ ਬੜਾ ਖਤਰਨਾਕ ਸੀ। ਅਸੀਂ ਦੇਖਿਆ ਤੁਸੀਂ ਵੀਡੀਓ ਪਾਈ ਆ।
ਕੋਈ ਤੀਹ ਨਹੀਂ ਕਿਹਾ, ਸਿਰਫ ਅਠਾਈ ਦਿਨ ਕਿਹਾ ਵੀ ਅਠਾਈ ਦਿਨ ਦੇ ਵਿੱਚ ਵਿੱਚ ਤੈਨੂੰ ਅਮਰੀਕਾ ਪਹੁੰਚਾ ਦਾਂਗੇ। ਉਹ ਗੱਡੀਆਂ ਦੇ ਵਿੱਚ ਪੰਜ ਸੱਤ ਬੰਦੇ ਬਹਿਣ ਦੀ ਜਗ੍ਹਾ ਹੁੰਦੀ, ਉੱਥੇ ਪੰਦਰਾਂ ਸੋਲਾਂ ਬੰਦੇ ਬਿਠਾ ਦਿੰਦੇ, ਜਿਵੇਂ ਆਮ ਇੱਥੇ ਲੋਕ ਕਰਦੇ ਆ ਕਿ ਇੱਕ ਹੀ ਵਾਰੀ ਲੱਦ ਲੈਂਦੇ ਆ। ਬਹੁਤ ਤੰਗੀ ਕੱਟੀ, ਉਹਦੇ ਵਿੱਚ ਬੋਤਲਾਂ ਦਿੱਤੀਆਂ ਹੁੰਦੀਆਂ ਵੀ ਬੋਤਲਾਂ ਦੇ ਵਿੱਚ ਬਾਥਰੂਮ ਕਰਨਾ ਆ। ਸਰ ਗੱਲ ਜਦੋਂ ਪਹਿਲੇ ਨੰਬਰ 'ਤੇ ਮੇਰੀ ਗੱਲ ਇਹੀ ਹੋਈ ਸੀ ਵੀ ਇੱਕ ਨੰਬਰ 'ਚ ਜਾਣਾ ਆ। ਉੱਥੇ ਦਾ ਸਿਸਟਮ ਇੱਦਾਂ ਦਾ ਕਿ ਬੰਦਾ ਇੱਕ ਵਾਰੀ ਕਿਸ਼ਤੀ ਤੋਂ ਥੱਲੇ ਡਿੱਗ ਗਿਆ ਨਾ, ਡੌਂਕਰ ਨੇ ਕਿਸ਼ਤੀ ਨਹੀਂ ਰੋਕਣੀ, ਉਹ ਚਾਹੇ ਰੁੜ ਜੇ ਚਾਹੇ ਮਰ ਜੇ। ਸਰ ਖਾਣ ਪੀਣ ਨੂੰ ਕੁਛ ਨਹੀਂ ਮਿਲਦਾ, ਬੰਦੇ ਕੋਲ ਬਿਸਕੁਟ ਹੁੰਦਾ ਹੈ, ਭੁਜੀਆ ਹੁੰਦਾ ਆ, ਜਾਂ ਕੋਈ ਟੌਫੀਆਂ ਹੋਣਗੀਆਂ ਜਾਂ ਮੈਗੀ ਦਿੱਤੀ ਹੁੰਦੀ ਆ।
ਗੱਲ ਕਰੀਏ, ਸਾਨੂੰ ਪਤਾ ਲੱਗਾ ਤੁਸੀਂ ਅੰਮ੍ਰਿਤ ਛਕਿਆ ਸੀ। ਤੁਹਾਡੇ ਜਿਹੜੇ ਕੇਸ ਨੇ ਜਾਂ ਤੁਹਾਡੀ ਦਾੜ੍ਹੀ ਜਿਹੜੀ ਆ, ਕਦੋਂ ਕੇਸ ਤੁਹਾਡੇ ਕਤਲ ਕੀਤੇ ਗਏ ਨੇ?
ਪਨਾਮਾ ਵਾਲੇ ਜਿਹੜੇ ਆ ਇੰਡੀਅਨ ਬੰਦੇ ਨੂੰ ਡਿਪੋਰਟ ਕਰ ਦਿੰਦੇ ਆ। ਜਿਹੜੇ ਬੰਦੇ ਏਜੰਟ ਆ, ਇੰਡੀਅਨ ਬੰਦੇ ਦੇ ਪਾਸਪੋਰਟ ਜਿਹੜੇ ਆ ਨਾ ਉਹ ਰੱਖ ਲੈਂਦੇ ਆ ਅਤੇ ਕਲੀਨ ਸ਼ੇਪ ਕਰਾ ਕੇ ਅਤੇ ਨੇਪਾਲੀ I D ਬਣਾ ਕੇ ਉੱਥੋਂ ਪਨਾਮਾ 'ਚੋਂ ਕੱਢ ਦਿੰਦੇ ਆ। ਡੌਂਕਰ ਮੈਨੂੰ ਕਹਿੰਦਾ ਆ ਵੀ ਮਤਲਬ ਇਹ ਦਾੜ੍ਹੀ ਕਲੀਨ ਸ਼ੇਵ ਕਰਾਉਣੀ ਪੈਣੀ। ਮੈਂ ਉਹਨਾਂ ਨੂੰ ਮੁੰਡਿਆਂ ਨੂੰ ਵੀ ਕਿਹਾ, ਮੈਂ ਯਾਰ ਇਹਨੂੰ ਸਮਝਾਓ ਕਿ ਮਤਲਬ ਮੈਂ ਇੱਦਾਂ ਅੰਮ੍ਰਿਤ ਛਕਿਆ ਵਾ ਕਿ ਮਤਲਬ ਇਹ ਪਿੱਛੋਂ ਬੜੀ ਮੁਸ਼ਕਿਲ ਬਚਾ ਕੇ ਲਿਆ ਅਤੇ ਰਹਿਣ ਦਿਓ। ਉਹਨੇ ਫਿਰ ਉਹਨਾਂ ਨੂੰ ਇਹ ਗੱਲ ਕਹੀ ਆ ਕਿ ਜੇ ਇਹ ਫਸ ਗਿਆ ਨਾ, ਇਹਦੇ ਨਾਲ ਨਾਲ ਤੁਸੀਂ ਛੇ ਸੱਤ ਬੰਦੇ ਜਿਹੜੇ ਇਹ ਵੀ ਫਸਣਗੇ। ਮੈਨੂੰ ਚਾਰ ਦਿਨ ਉਹ ਕਮਰੇ ਦੇ ਵਿੱਚ ਉਹਨੇ ਬੰਦ ਰੱਖਿਆ, ਫੋਨ ਮੇਰਾ ਮੇਰੇ ਕੋਲ ਖੋਹ ਲਿਆ, ਕਾਫੀ ਹਰਾਸਮੈਂਟ ਕੀਤਾ ਸੀ ਵੀ ਕਿਤੇ ਨਾ ਕਿਤੇ ਤੇ ਮੰਨ ਜਾਊਗਾ, ਪਰ ਮੈਂ ਮੰਨਦਾ ਨਹੀਂ ਸੀ। ਉਹ ਫਿਰ ਬੰਦੇ ਮੈਨੂੰ ਕਹਿੰਦੇ ਕਿ ਬਾਬਾ ਤੂੰ ਇਹਦੀ ਗੱਲ ਮੰਨ ਲਾ, ਅਸੀਂ ਚੱਲ ਜਾਣਾ ਬਾਅਦ ਵਿੱਚ, ਤੈਨੂੰ ਪਤਾ ਮਾਫ ਮਾਫੀਆ ਜਿਹੜਾ ਮੈਕਸੀਕੋ ਦਾ ਬਹੁਤ ਗੰਦਾ ਆ, ਤੈਨੂੰ ਮਾਰ ਮੂਰ ਕੇ ਕਿਤੇ ਕਿਤੇ ਨਾ ਕਿਤੇ ਇਹਨਾਂ ਨੇ ਸੁੱਟ ਦੇਣਾ ਸੀ, ਕਿਸੇ ਨੇ ਤੈਨੂੰ ਪੁੱਛਣਾ ਨਹੀਂ। ਉਹ ਇਹ ਡੌਂਕਰ ਨੇ ਆਪਣੇ ਕੈਂਚੀ ਕੁੰਚੀ ਲਿਆ ਕੇ ਅਤੇ ਮੇਰੀ ਉੱਥੇ ਮਤਲਬ ਦਾੜਾ ਜਿਹੜਾ ਸੀ ਕੇਸ ਕਟਾ ਕਟ ਕਤਲ ਕਰਕੇ ਫਿਰ ਮੈਂ ਉੱਥੋਂ ਮੇਰੀ ਫਲਾਈਟ ਹੋਈ ਮੈਕਸੀਕੋ ਦੀ। ਪੈਟਰੋਲ ਬਾਰਡਰ ਇੰਨੀ ਸਖਤ ਉੱਥੇ ਲੱਗੀ ਹੋਈ ਸੀ ਕਿ ਇੱਕ ਹੈਲੀਕਾਪਟਰ ਗੇੜੇ 'ਤੇ ਗੇੜੇ ਮਾਰੀ ਜਾਂਦਾ ਸੀ। ਹੈਲੀਕਾਪਟਰ ਨੇ ਇੰਨੇ ਗੇੜੇ ਮਾਰੇ ਸੀ ਨਾ, ਉਹਨੇ ਸਾਨੂੰ ਕਿਸੇ ਸਾਈਡ 'ਤੇ ਭੱਜਣ ਹੀ ਨਹੀਂ ਦਿੱਤਾ। ਹੱਥ ਘੜੀਆਂ ਲਾ ਲਈਆਂ, ਪੈਰਾਂ ਨੂੰ ਜੰਜੀਰਾਂ ਲਾ ਲਈਆਂ, ਇੱਕ ਡਰੈਸ ਪਵਾਇਆ ਵਾ, ਬਾਕੀ ਜੋ ਵੀ ਲਵਾ ਕੇ ਡਸਟਬਿਨ 'ਚ ਸੁੱਟ ਕੇ। ਪੁੱਛਿਆ ਕਿੱਥੋਂ ਆਏ, ਇੰਡੀਆ ਤੋਂ ਆਏ ਆ। ਉਹਨਾਂ ਨੂੰ ਆਰਡਰ ਪਹਿਲਾਂ ਹੀ ਮਿਲੇ ਹੋਏ ਸੀ ਕਿ ਇੰਡੀਆ ਨੂੰ ਨਹੀਂ ਰੱਖਣਾ, ਇਹਨਾਂ ਨੂੰ ਡਿਪੋਰਟ ਕਰਨਾ। ਉਹਨਾਂ ਨੇ ਕਹਿ ਦਿੱਤਾ ਕਿੱਥੋਂ ਆਏ, ਕਿਹਾ ਇੰਡੀਆ ਤੋਂ। ਉਹ ਕਹਿੰਦੇ free for ticket, go back to India. ਉਹ ਹਰਾਸਮੈਂਟ ਪੂਰਾ ਕੀਤਾ ਜਾਂਦਾ, ਏ ਸੀ ਫੁੱਲ ਛੱਡ ਦਿੰਦੇ ਆ, ਸੌਣ ਨਹੀਂ ਦਿੰਦੇ ਵੀ ਉੱਥੇ, ਚਾਹੇ ਉਹ ਦਸ ਦਿਨ ਰਹੇ, ਚਾਹੇ ਮਹੀਨਾ, ਚਾਹੇ ਨੌ ਮਹੀਨੇ, ਛੇ ਮਹੀਨੇ।
ਤੇ ਮੈਨੂੰ ਇਸ ਮਨਦੀਪ ਜੀ ਵੀ ਪਤਾ ਲੱਗਾ, ਕਹਿੰਦੇ ਵੀ ਜਿਹੜੀਆਂ ਉੱਥੇ ਤੁਹਾਡੀਆਂ ਪਗੜੀਆਂ ਜਿਹੜੀਆਂ ਉਤਾਰ ਕੇ ਡਸਟਬਿਨ ਸੁੱਟੀ ਸੁੱਟ ਦਿੰਦੇ ਸੀ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਜੀ?
ਪਗੜੀ ਵੀ ਜਿਹੜੀ ਆ ਜਿਹੜੀ ਸਿਰ 'ਤੇ ਹੁੰਦੀ, ਕਿਉਂਕਿ ਉਹਨਾਂ ਨੂੰ ਇਸ ਚੀਜ਼ ਦੀ ਅਹਿਮੀਅਤ ਦਾ ਪਤਾ ਨਹੀਂ ਹੈ ਕੀ ਚੀਜ਼ ਆ, ਉਹ ਡਸਟਬਿਨ ਦੇ ਵਿੱਚ ਸੁੱਟ ਦਿੰਦੇ, ਜਿੱਥੇ ਸਿਗਰਟਾਂ, ਬੀੜੀਆਂ, ਕੁਛ ਇੱਦਾਂ ਦੀਆਂ ਅੱਗ ਲਾਉਣ ਵਾਲਾ ਸਾਰਾ ਸਮਾਨ ਉਸ ਸੁੱਟ ਦਿੰਦੇ।
ਉਸ ਤੋਂ ਬਾਅਦ ਸਾਨੂੰ ਜਹਾਜ਼ ਦੇ ਵਿੱਚ ਇਹਨਾਂ ਨੇ ਹੱਥ ਕੜੀਆਂ ਸੰਗਲੀਆਂ ਲਾ ਕੇ ਇਹਨਾਂ ਨੇ ਅੰਮ੍ਰਿਤਸਰ ਤੱਕ ਲਿਆਂਦਾ ਆ। ਜਹਾਜ਼ ਦੇ ਵਿੱਚ ਬਿਠਾਉਣ ਤੋਂ ਬਾਅਦ ਅੰਮ੍ਰਿਤਸਰ ਏਅਰਪੋਰਟ 'ਤੇ ਇਹਨਾਂ ਨੇ ਜਹਾਜ਼ ਲੈਂਡ ਹੋਣ ਤੋਂ ਪਹਿਲਾਂ ਜਹਾਜ਼ ਦੇ ਵਿੱਚ ਹੀ ਹੱਥ ਕੜੀਆਂ ਲਾ ਲਈਆਂ ਕਿ ਥੱਲੇ ਵਾਲੇ ਬੰਦਿਆਂ ਨੂੰ ਇਹ ਪਤਾ ਲੱਗ ਜਾਏ ਕਿ ਅਸੀਂ ਬਹੁਤ ਵਧੀਆ ਬਿਹੇਵੀਅਰ ਕੀਤਾ। ਉਹ ਕੁੜੀਆਂ ਨੂੰ ਵੀ ਪਤਾ ਆ ਕਿ ਸਾਡੇ ਨਾਲ ਰਸਤੇ ਦੇ ਵਿੱਚ ਕੀ ਹੁੰਦਾ ਆ ਅਤੇ ਕੀ ਹੋਣਾ ਆ, ਸਭ ਪਤਾ ਹੁੰਦਾ ਆ। ਪਤਾ ਨਹੀਂ ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਉਹਨਾਂ ਦੇ ਪਰਿਵਾਰ ਉਹਨਾਂ ਨੂੰ ਕਿਉਂ ਭੇਜ ਦਿੰਦੇ ਡੌਂਕੀ ਵਾਸਤੇ। ਜਾਂ ਤਾਂ ਹੋ ਸਕਦਾ ਉਹਨਾਂ ਨੂੰ ਵੀ ਇਹੀ ਕਿਹਾ ਹੋਣਾ ਵੀ ਤੁਸੀਂ ਇੱਕ ਨੰਬਰ 'ਚ ਜਾਣਾ ਆ, ਅੱਗੇ ਜਾ ਕੇ ਦੋ ਨੰਬਰ ਹੀ ਹੋ ਜਾਂਦੇ ਆ।
ਕਿੰਨੇ ਕੁ ਪੈਸੇ ਤੁਹਾਡੇ ਲੱਗੇ ਸੀ, ਕਿੰਨੀ ਕੁ ਮਿਹਨਤ ਦੀ ਕਮਾਈ ਕੀਤੀ ਸੀ ਤੇ ਦਰਸ਼ਕਾਂ ਨੂੰ ਜ਼ਰੂਰ ਸਾਂਝਾ ਕਰ ਦਿਓ, ਇੱਥੇ ਕੀ ਕੰਮ ਕਰਦੇ ਸੀ ਪੰਜਾਬ ਵਿੱਚ?
ਮੈਂ ਸਰ ਆਰਮੀ ਦੇ ਵਿੱਚ ਸਰਵਿਸ ਕਰਕੇ ਆਇਆ ਸਤਾਰਾਂ ਸਾਲ ਚੌਦਾਂ ਦਿਨ, ਅਤੇ ਮੈਨੂੰ ਗੌਰਮੈਂਟ ਵੱਲੋਂ ਜਿਹੜਾ ਮੇਰਾ ਪੈਸਾ ਬਣਿਆ ਸੀ ਉਹ ਮੈਨੂੰ ਮਿਲਿਆ ਸੀ।
ਗੱਲਬਾਤ ਕਰਾਂਗੇ, ਮਨਦੀਪ ਸਿੰਘ ਸਾਡੇ ਨਾਲ ਹੈ ਜਿਹੜੇ ਕਿ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਨੇ। ਉਸ ਪਰਿਵਾਰ ਦੇ ਨਾਲ ਉਸ ਮਨਦੀਪ ਸਿੰਘ ਨਾਲ ਗੱਲਬਾਤ ਵੀ ਕਰਾਂਗੇ, ਪੁੱਛਾਂਗੇ ਕਿੰਨੇ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਅ, ਮਨਦੀਪ ਜੀ, ਕਿਹੜੇ ਕਿਹੜੇ ਹਾਲਾਤਾਂ 'ਚੋਂ ਆਏ ਜੇ, ਦਰਸ਼ਕਾਂ ਨੂੰ ਸਾਂਝਾ ਕਰ ਦਿਓ ਤੇ ਕਿੰਨੇ ਕੁ ਮੁਸ਼ਕਲਾਂ ਤੁਹਾਨੂੰ ਸਮਾਂ ਸਾਂਝਾ ਕਰਨਾ ਪਿਆ ਤੇ ਉੱਥੇ ਸਫ਼ਰ ਕਿੰਨਾ ਖਤਰਨਾਕ ਸੀ ਤੁਹਾਡਾ?
ਸਰ ਸਫ਼ਰ ਜਿਹੜਾ ਹੈ ਨਾ ਮੇਰਾ ਅੰਮ੍ਰਿਤਸਰ ਤੋਂ ਲੈ ਕੇ ਸਫ਼ਰ ਸੁਰੀਨੇਮ ਤੱਕ ਸਹੀ ਰਿਹਾ, ਜਿਹੜੀਆਂ ਫਲਾਈਟਾਂ ਹੋਈਆਂ ਆ, ਕਿਉਂਕਿ ਗੱਲ ਮੇਰੀ ਇੱਥੋਂ ਕੁਛ ਸੀ ਅਤੇ ਅੱਗੇ ਜਾ ਕੇ ਗੱਲ ਜਿਹੜੀ ਉਹ ਕੁਛ ਹੋਰ ਹੋ ਗਈ ਆ। ਗੱਲ ਇੱਥੋਂ ਮੇਰੀ ਇਹਨਾਂ ਨੇ ਇਹ ਕਿਹਾ ਕਿ ਤੈਨੂੰ ਅਠਾਈ ਦਿਨਾਂ ਦੇ ਵਿੱਚ ਵਿੱਚ, ਕੋਈ ਤੀਹ ਨਹੀਂ ਕਿਹਾ, ਸਿਰਫ ਅਠਾਈ ਦਿਨ ਕਿਹਾ ਵੀ ਅਠਾਈ ਦਿਨ ਦੇ ਵਿੱਚ ਵਿੱਚ ਤੈਨੂੰ ਅਮਰੀਕਾ ਪਹੁੰਚਾ ਦਾਂਗੇ। ਮੈਂ ਚਲੋ ਠੀਕ ਆ ਜੀ। ਇੱਥੋਂ ਫਲਾਈਟਾਂ ਹੋਈਆਂ ਆਪਣੇ ਤਿੰਨ ਚਾਰ ਫਲਾਈਟਾਂ ਹੋਈਆਂ ਆਪਣੇ ਅੰਮ੍ਰਿਤਸਰ ਤੋਂ ਦਿੱਲੀ, ਦਿੱਲੀ ਤੋਂ ਬੰਬੇ, ਬੰਬੇ ਤੋਂ ਇਹ ਆਪਣੇ ਕੀਨੀਆ, ਕੀਨੀਆ ਤੋਂ ਡਕਾਰ, ਡਕਾਰ ਤੋਂ ਐਮਸਟਰਡੈਮ, ਐਮਸਟਰਡੈਮ ਤੋਂ ਸੁਰੀਨੇਮ ਤੱਕ ਫਲਾਈਟ ਹੀ ਹੋਈ ਆ। ਉਸ ਤੋਂ ਬਾਅਦ ਇਹਨਾਂ ਨੇ ਗੱਡੀ ਦੇ ਵਿੱਚ ਬਿਠਾ ਲਿਆ, ਕਹਿੰਦੇ ਕੋਈ ਗੱਲ ਨਹੀਂ, ਅੱਗੇ ਆਪਣੇ ਗੁਆਨਾ ਤੋਂ ਜਾਂ ਬੋਲੀਵੀਆ ਤੋਂ ਜਾਂ ਬ੍ਰਾਜ਼ੀਲ ਤੋਂ ਤੁਹਾਡੀ ਫਲਾਈਟ ਹੋ ਜੂਗੀ ਅਤੇ ਇੱਥੋਂ ਗੱਡੀਆਂ 'ਚ ਸਫ਼ਰ ਕਰਨਾ ਪੈਣਾ। ਉਹ ਤੋਂ ਬਾਅਦ ਗੱਡੀਆਂ 'ਚ ਚਾਰ ਦਿਨ ਸਫ਼ਰ ਕੀਤਾ ਅਸੀਂ, ਬੋਲੀਵੀਆ ਤੱਕ ਗਏ ਹਾਂ। ਉਹ ਗੱਡੀਆਂ ਦੇ ਵਿੱਚ ਪੰਜ ਸੱਤ ਬੰਦੇ ਬਹਿਣ ਦੀ ਜਗ੍ਹਾ ਹੁੰਦੀ, ਉੱਥੇ ਪੰਦਰਾਂ ਸੋਲਾਂ ਬੰਦੇ ਬਿਠਾ ਦਿੰਦੇ, ਜਿਵੇਂ ਆਮ ਇੱਥੇ ਲੋਕ ਕਰਦੇ ਆ ਕਿ ਇੱਕ ਹੀ ਵਾਰੀ ਲੱਦ ਲੈਂਦੇ ਹਾਂ। ਬਹੁਤ ਤੰਗੀ ਕੱਟੀ ਉਹਦੇ ਵਿੱਚ, ਬੋਤਲਾਂ ਦਿੱਤੀਆਂ ਹੁੰਦੀਆਂ ਵੀ ਬੋਤਲਾਂ ਦੇ ਵਿੱਚ ਬਾਥਰੂਮ ਕਰਨਾ ਆ, ਕਿਉਂਕਿ ਬਾਹਰ ਨਿਕਲ ਨਹੀਂ ਦਿੰਦੇ, ਜੰਗਲਾਂ ਦੇ ਵਿੱਚੋਂ ਗੱਡੀਆਂ ਜਾਣੀਆਂ ਹੁੰਦੀਆਂ। ਜੇ ਖਾਣ ਨੂੰ ਉਹਨਾਂ ਨੂੰ ਪਤਾ ਦਿੱਤਾ ਹੁੰਦਾ ਥੋੜ੍ਹਾ ਬਹੁਤਾ, ਬੰਦਾ ਕੁਛ ਨਹੀਂ ਖਾਂਦਾ, ਉਹਨੂੰ ਇਹ ਕਿ ਜੇ ਮੈਂ ਖਾ ਲਿਆ ਲੈਟਰਿਨ ਬਾਥਰੂਮ ਨਹੀਂ ਇਹਨਾਂ ਨੇ ਜਾਣ ਦੇਣਾ। ਉਹ ਚਾਰ ਦਿਨ ਫਿਰ ਗੱਡੀਆਂ 'ਚ ਸਫ਼ਰ ਕੀਤਾ। ਉਸ ਤੋਂ ਬਾਅਦ ਬੋਲੀਵੀਆ ਗਏ, ਬੋਲੀਵੀਆ ਜਾ ਕੇ ਵੀ ਸੇਮ ਹੀ ਇੱਦਾਂ ਹੀ ਹੋਇਆ। ਫਿਰ ਜਦੋਂ ਅੱਗੇ ਆਏ ਕਹਿੰਦੇ ਤੁਹਾ ਅਸੀਂ ਕਿਹਾ ਯਾਰ ਤੁਸੀਂ ਤਾਂ ਕਿਹਾ ਸੀ ਫਲਾਈਟ, ਉਹ ਕਹਿੰਦੇ ਯਾਰ ਨਹੀਂ ਅੱਗੇ ਤੰਗੀ ਆ, ਪਰੇਸ਼ਾਨੀ ਆ, ਫਲਾਈਟ ਨਹੀਂ ਹੋਈ, ਫੜੇ ਗਏ ਤੁਸੀਂ ਡਿਪੋਰਟ ਹੋ ਜਾਣਾ ਜੇ। ਇੱਦਾਂ ਮਤਲਬ ਉੱਥੇ ਜਾ ਕੇ ਬੰਦਾ ਜਦੋਂ ਫਸ ਜਾਂਦਾ ਨਾ, ਫਿਰ ਉਹ ਇੰਨਾ ਕੁ ਹਰਾਸਮੈਂਟ ਕਰਨ ਲੱਗ ਪੈਂਦੇ, ਬੰਦਾ ਖੁਦ ਕਹਿੰਦਾ ਯਾਰ ਜਿੱਦਾਂ ਤੁਸੀਂ ਕੱਢਣਾ ਕੱਢ ਦਿਓ ਬਸ।
ਤੇ ਗੱਲ ਕਰੀਏ ਮਨਦੀਪ ਜੀ, ਅ, ਕਿੰਨੇ ਜਣੇ ਸੀ ਤੁਸੀਂ ਉਸ ਵਕਤ ਨਾਲ ਤੁਹਾਡੇ? ਤੇ ਜੇ ਗੱਲ ਕਰੀਏ, ਕਹਿੰਦੇ ਪਨਾਮਾ ਦਾ ਜੰਗਲਾਂ ਸਫ਼ਰ ਬੜਾ ਖਤਰਨਾਕ ਸੀ, ਅਸੀਂ ਦੇਖਿਆ ਤੁਸੀਂ ਵੀਡੀਓ ਪਾਈ ਆ, ਉਹਦੇ ਵਿੱਚ ਸਫ਼ਰ 'ਚ ਕਿੰਨੇ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤੇ ਜੰਗਲ ਦੀ ਗੱਲ ਕਰੀਏ, ਕਿੰਨੇ ਦਿਨ ਜਿਹੜਾ ਤੁਸੀਂ ਜੰਗਲ 'ਚ ਵਿੱਚੋਂ ਲੰਘਣਾ ਪਿਆ ਤੁਹਾਨੂੰ?
ਸਰ ਗੱਲ ਜਦੋਂ ਪਹਿਲੇ ਨੰਬਰ 'ਤੇ ਮੇਰੀ ਗੱਲ ਇਹੀ ਹੋਈ ਵੀ ਇੱਕ ਨੰਬਰ 'ਚ ਜਾਣਾ ਆ, ਇੱਕ ਨੰਬਰ ਦੇ ਵਿੱਚ ਫਿਰ ਇਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਕੋਈ ਗੱਲ ਨਹੀਂ ਅੱਗੋਂ ਜਾ ਕੇ ਫਲਾਈਟ ਹੋ ਜੂਗੀ। ਅੱਗੋਂ ਜਾ ਕੇ ਫਲਾਈਟ ਹੋਈ ਨਹੀਂ ਆ, ਫਿਰ ਸਾਨੂੰ ਪਨਾਮਾ ਦੇ ਜੰਗਲਾਂ ਦੇ ਵਿੱਚੋਂ ਜਾਣਾ ਪਿਆ। ਕਈ ਬੰਦੇ ਤਾਂ ਇੱਥੋਂ ਤੱਕ ਕਹਿਣ ਲੱਗ ਪਏ ਸੀ ਵੀ ਸਾਡੇ ਮਾਂ ਪਿਓ ਨੇ ਇਹ ਗੱਲ ਕਹੀ ਆ ਵੀ ਪਨਾਮਾ ਜੰਗਲ ਦੇ ਵਿੱਚੋਂ ਨਹੀਂ ਜਾਣਾ, ਵਾਪਸ ਚਾਹੇ ਆ ਜਾਓ।
ਅਤੇ ਇਹਨਾਂ ਨੇ ਸਾਨੂੰ ਇਹ ਕਿਹਾ ਸੀਗਾ ਵੀ ਤੁਹਾਨੂੰ ਪਨਾਮਾ ਜੰਗਲੋਂ ਦੇ ਵਿੱਚੋਂ ਨਹੀਂ ਕੱਢਦੇ, ਤੁਹਾਨੂੰ ਲਾਗੋਂ ਮਤਲਬ ਕਿਸ਼ਤੀ ਰਾਹੀਂ ਲੈ ਜਾਵਾਂਗੇ। ਸ਼ਾਇਦ ਤੁਸੀਂ ਵੇਖ ਹੀ ਰਹੇ, ਮੇਰੀ ਇੱਕ ਵੀਡੀਓ ਵਾਇਰਲ ਹੋ ਰਹੀ ਆ, ਉਹਦੇ ਵਿੱਚ ਸਾਢੇ ਕੁ ਤਿੰਨ ਘੰਟੇ ਦਾ ਅਸੀਂ ਸਫ਼ਰ ਤੈਅ ਕੀਤਾ ਸੀ ਕਿਸ਼ਤੀ ਦਾ। ਉਹ ਬਹੁਤ ਖਤਰਨਾਕ ਸੀ ਸਫ਼ਰ, ਇੰਨਾ ਕੁ ਖਤਰਨਾਕ ਸੀ, ਉਹ ਰੱਬ ਜਾਣਦਾ। ਉਹਦੇ ਵਿੱਚ ਮੈਂ ਕਹਿੰਦਾ ਕਿ ਬਾਬਿਆਂ ਤੱਕ ਲੋਕਾਂ ਨੇ ਪਤਾ ਨਹੀਂ ਕਿਹਨੂੰ ਕਿਹਨੂੰ ਧਿਆ ਲਿਆ ਕਿ ਪਰਮਾਤਮਾ ਕਿਸ ਤਰੀਕੇ ਨਾਲ ਸਾਢੇ ਤਿੰਨ ਘੰਟੇ ਦਾ ਸਫ਼ਰ ਜਿਹੜਾ ਹੈ ਨਾ ਉਹ ਤੈਅ ਕਰਾ ਦੇ, ਕਿਉਂਕਿ ਬੰ- ਬੰਦਿਆਂ ਦੇ ਵਿੱਚੋਂ ਬੈਗ ਤੱਕ ਰੁੜ ਗਏ ਆ।
ਕਿੰਨੇ ਜਣੇ ਸੀ ਤੁਸੀਂ ਉਸ
ਉਸ ਵਿੱਚ ਕਮ ਸੇ ਕਮ ਵੀ ਅਸੀਂ ਬਾਈ ਜਣੇ ਹਾਂ, ਅਤੇ ਉਹ ਬੰਦਾ ਇੰਨੀ ਕੁ ਕਿਸ਼ਤੀ ਤੇਜ਼ ਚੱਲਦੀ ਸੀ ਕਿ ਦਸ ਦਸ ਪੰਦਰਾਂ ਪੰਦਰਾਂ ਫੁੱਟ ਉੱਪਰੋਂ ਉੱਠ ਉੱਠ ਕੇ ਥੱਲੇ ਵੱਜਦੀ ਸੀ। ਕਈਆਂ ਬੰਦਿਆਂ ਦੇ ਬੈਗ ਰੁੜ ਗਏ, ਕਈ ਬੰਦੇ ਬੈਗ ਫੜਨ ਦੀ ਕੋਸ਼ਿਸ਼ ਕਰਦੇ ਸੀ, ਉਹ ਕਹਿੰਦੇ ਯਾਰ ਬੈਗ ਨਾ ਫੜੋ, ਬੈਗ ਦੇ ਨਾਲ ਤੁਸੀਂ ਰੁੜ ਜਾਣਾ ਜੇ। ਉੱਥੇ ਦਾ ਸਿਸਟਮ ਇੱਦਾਂ ਦਾ ਕਿ ਬੰਦਾ ਇੱਕ ਵਾਰੀ ਕਿਸ਼ਤੀ ਤੋਂ ਥੱਲੇ ਡਿੱਗ ਗਿਆ ਨਾ, ਡੋਂਕਰ ਨੇ ਕਿਸ਼ਤੀ ਨਹੀਂ ਰੋਕਣੀ, ਉਹ ਚਾਹੇ ਰੁੜ ਜੇ ਚਾਹੇ ਮਰ ਜੇ, ਕੋਈ ਮਤਲਬ ਨਹੀਂ ਉਹਨਾਂ ਨੂੰ।
ਤੇ ਮੈਨੂੰ ਦੱਸੋ ਵੀ ਗ- ਗੱਲ ਕਰੀਏ ਪਨਾਮਾ ਜੰਗਲਾਂ ਵਿੱਚ ਖਾਣ ਦਾ ਕੀ ਹਾਲਾਤ ਸੀ, ਖਾਣ ਨੂੰ ਕੋਈ ਰੋਟੀ ਪਾਣੀ ਮਿਲਦਾ ਸੀ ਜਾਂ ਕਿਸ ਤਰ੍ਹਾਂ ਸਫ਼ਰ ਜਿਹੜਾ ਤੈਅ ਕੀਤਾ ਤੇ ਕਿੰਨੇ ਕੁ ਮੁਸ਼ਕਲਾਂ ਦਾ ਸਾਹਮਣਾ ਤੁਹਾਨੂੰ ਸਾਹਮਣਾ ਕੀਤਾ?
ਸਰ, ਖਾਣ ਪੀਣ ਨੂੰ ਕੁਛ ਨਹੀਂ ਮਿਲਦਾ। ਬੰਦੇ ਕੋਲ ਬਿਸਕੁਟ ਹੁੰਦਾ ਹੈ, ਭੁਜੀਆ ਹੁੰਦਾ ਆ, ਜਾਂ ਕੋਈ ਟੌਫੀਆਂ ਹੋਣਗੀਆਂ, ਜਾਂ ਮੈਗੀ ਦਿੱਤੀ ਹੁੰਦੀ ਆ। ਉਹ ਮੈਗੀ ਕਈ ਬੰਦੇ ਤਾਂ ਕੱਚੀ ਖਾ ਲੈਂਦੇ ਆ, ਅਤੇ ਜਾਂ ਜਿੱਥੇ ਪਨਾਮਾ ਦੇ ਵਿੱਚ ਬ- ਇਹਨਾਂ ਦੇ ਕੈਂਪ ਹੁੰਦੇ, ਉੱਥੇ ਬੰਦਾ ਸਟੇਅ ਕਰ ਲੈਂਦਾ ਨਾ, ਇੱਦਾਂ ਲਾਗੋਂ ਪੱਥਰ ਪੁੱਥਰ ਚੁੱਕ ਕੇ ਅੱਗ ਬਾਲ ਕੇ, ਜਾਂ ਉਹਨਾਂ ਕੋਲ ਕੋਈ ਢੱਕਣ ਢੁੱਕਣ ਲੈ ਕੇ ਉਹਦੇ ਵਿੱਚ ਥੋੜ੍ਹਾ ਬਹੁਤਾ ਨਹਿਰ 'ਚੋਂ ਪਾਣੀ ਸੁੱਟ ਕੇ ਉਹਦੇ ਵਿੱਚ ਰੱਖ ਲੈਣਾ, ਉਹਦੇ ਵਿੱਚ ਮੈਗੀ ਥੋੜ੍ਹੀ ਬਹੁਤੀ ਬਾਲ ਲੈਣੀ, ਜੇ ਬਲ ਗਈ ਠੀਕ ਆ, ਨਹੀਂ ਤਾਂ ਕੱਚੀ ਪੱਕੀ ਬੰਦਾ ਖਾ ਕੇ ਉਹਨੂੰ ਪਤਾ ਹੈ ਕਿ ਮੈਨੂੰ ਸਵੇਰੇ ਫੇਰ ਤੁਰਨਾ ਪੈਣਾ ਆ, ਕੁਛ ਸਰੀਰ ਦੇ ਅੰਦਰ ਹੋਊਗਾ ਤਾਂ ਤੁਰਾਂਗੇ। ਕਈ ਬੰਦੇ ਇੱਥੋਂ ਤੱਕ ਜਿਨ੍ਹਾਂ ਨੇ ਮਗਰ ਪਾਣੀ ਆਪਣਾ ਫਿਲਟਰ ਪਾਣੀ ਬੈਗ 'ਚ ਪਾਇਆ ਹੁੰਦਾ ਨਾ, ਟੰਗਿਆ ਹੁੰਦਾ, ਇੰਨਾ ਤੇਰ੍ਹਾਂ ਚੌਦਾਂ ਦਿਨ ਤੁਰਨਾ ਪੈਂਦਾ, ਉਹ ਬੰਦੇ ਪਾਣੀ ਦੀਆਂ ਬੋਤਲਾਂ ਸੁੱਟ ਦਿੰਦੇ ਆ। ਉਹ ਕਹਿੰਦੇ ਛੱਡੋ ਪਰਾਂ ਯਾਰ, ਗੰਦਾ ਪਾਣੀ ਨਹਿਰ 'ਚੋਂ ਪੀ ਪੀ ਕੇ ਟਾਈਮ ਪਾਸ ਕਰ ਲਾਂਗੇ। ਇੱਥੋਂ ਤੱਕ ਸਾਡੇ ਬੰਦਿਆਂ ਨਾਲ ਜਿਹੜੇ ਗਏ ਹੋਏ ਆ ਨਾ ਸਾਡੇ ਨਾਲ, ਉਹਨਾਂ ਨੂੰ ਅਪੈਂਡਿਕਸ ਦੀਆਂ ਪ੍ਰੋਬਲਮ ਆਈਆਂ, ਜਿਨ੍ਹਾਂ ਨੇ ਮਤਲਬ ਕਿਸੇ ਨੇ ਗੁਹਾਟਾ ਮਲ ਆਪਰੇਸ਼ਨ ਕਰਾ ਲਿਆ, ਕਿਸੇ ਨੇ ਕੋਈ ਮੈਕਸੀਕੋ ਜਾ ਕੇ ਆਪਰੇਸ਼ਨ ਕਰਾਇਆ।
ਤੇ ਮਨਦੀਪ ਜੀ, ਗੱਲ ਕਰੀਏ, ਸਾਨੂੰ ਪਤਾ ਲੱਗਾ ਤੁਸੀਂ ਅੰਮ੍ਰਿਤ ਛਕਿਆ ਸੀ, ਤੁਹਾਡੇ ਜਿਹੜੇ ਕੇਸ ਨੇ ਜਾਂ ਤੁਹਾਡੀ ਦਾੜ੍ਹੀ ਜਿਹੜੀ ਆ, ਕਦੋਂ ਇਸ ਕੇਸ ਤੁਹਾਡੇ ਕਤਲ ਕੀਤੇ ਗਏ ਨੇ?
ਮੈਂ ਇੱਥੇ ਘਰ ਅੰਮ੍ਰਿਤ ਛਕਿਆ ਜਦੋਂ ਮੈਂ ਇੱਥੋਂ ਗਿਆ ਸੀਗਾ, ਪੰਜ ਛੇ ਮਹੀਨੇ ਪਹਿਲਾਂ ਅੰਮ੍ਰਿਤ ਛਕਿਆ ਸੀ। ਜਦੋਂ ਮੈਂ ਇੱਥੋਂ ਚਲ ਗਿਆ, ਉਹ ਪਨਾਮਾ ਦੇ ਵਿੱਚ ਪਤਾ ਕੀ ਕਰਦੇ ਆ, ਪਨਾਮਾ ਵਾਲੇ ਜਿਹੜੇ ਆ ਇੰਡੀਅਨ ਬੰਦੇ ਨੂੰ ਡਿਪੋਰਟ ਕਰ ਦਿੰਦੇ ਆ ਪਨਾਮਾ ਵਾਲੇ, ਅਤੇ ਨੇਪਾਲ ਬੰਦਿਆਂ ਨੂੰ, ਨੇਪਾਲੀਆਂ ਨੂੰ ਕੱਢ ਦਿੰਦੇ। ਉੱਥੇ ਜਾ ਕੇ ਕੀ ਕਰਦੇ ਪਨਾਮ ਜਿਹੜੇ ਬੰਦੇ ਏਜੰਟ ਆ, ਇੰਡੀਅਨ ਬੰਦੇ ਦੇ ਪਾਸਪੋਰਟ ਜਿਹੜੇ ਆ ਨਾ ਉਹ ਰੱਖ ਲੈਂਦੇ ਆ ਅਤੇ ਕਲੀਨ ਸ਼ੇਪ ਕਰਾ ਕੇ ਅਤੇ ਨੇਪਾਲੀ I D ਬਣਾ ਕੇ ਉੱਥੋਂ ਪਨਾਮਾ 'ਚੋਂ ਕੱਢ ਦਿੰਦੇ ਆ। ਉਹਨਾਂ ਨੂੰ ਪਤਾ ਵੀ ਪਨਾਮਾ ਹੀ ਕ੍ਰੋਸ ਕਰਾਉਣਾ, ਅੱਗੇ ਜਾ ਕੇ ਫਿਰ ਪਾਸਪੋਰਟ ਦੇ ਦਿੰਦੇ ਆ। ਅਤੇ ਮੈਂ ਪਨਾਮਾ ਦੇ ਵਿੱਚੋਂ ਕਿਸ਼ਤੀ ਰਾਹੀਂ ਨਿਕਲ ਗਿਆ ਹਾਂ, ਥੋੜ੍ਹਾ ਜਿਹਾ ਕਿਸੇ ਤਰੀਕੇ ਨਾਲ ਔਖਾ ਸੌਖਾ ਹੋ ਕੇ। ਮੈਂ ਫਿਰ ਜਦੋਂ ਮੈਕਸੀਕੋ ਲਾਸਟ ਮੈਕਸੀਕੋ ਬਾਰਡਰ 'ਤੇ ਪਹੁੰਚ ਗਿਆ, ਉੱਥੋਂ ਮੈਕਸੀਕੋ ਤੋਂ ਮੇਰੀ ਤੇਜਵਾਨਾ ਦੀ ਫਲਾਈਟ ਹੋਣੀ ਸੀ ਤਿੰਨ ਘੰਟੇ ਦੀ। ਮੇਰੇ ਨਾਲ ਸੱਤ ਬੰਦੇ ਹੋਰ ਸੀ ਜਿਹੜੇ ਮਤਲਬ ਕਟਿੰਗ ਵਾਲੇ ਸੀਗੇ।
ਮੈਂ ਹੀ ਇੱਕ ਸਰਦਾਰ ਬੰਦਾ। ਉਹ ਮੈਕਸੀਕੋ ਦੇ ਵਿੱਚ ਸਿਸਟਮ ਇੱਦਾਂ ਦਾ ਹੈ ਕਿ ਜੇ ਮੰਨ ਲਓ ਮੈਂ ਦਮਾਲਾ ਸਜਾਉਂਦਾ ਹਾਂ ਤਾਂ ਉਹ ਦੂਰ ਤੋਂ ਪਤਾ ਲੱਗ ਜਾਂਦਾ ਹੈ ਕਿ ਬੰਦਾ ਅਦਰ ਕੰਟਰੀ ਦਾ ਆ। ਉਹ ਇਹ ਡੌਂਕਰ ਮੈਨੂੰ ਕਹਿੰਦਾ ਆ ਵੀ ਮਤਲਬ ਇਹ ਦਾੜ੍ਹੀ ਕਲੀਨ ਸ਼ੇਵ ਕਰਾਉਣੀ ਪੈਣੀ। ਮੈਂ ਉਹਨਾਂ ਨੂੰ ਮੁੰਡਿਆਂ ਨੂੰ ਵੀ ਕਿਹਾ, ਮੈਂ ਯਾਰ ਇਹਨੂੰ ਸਮਝਾਓ ਕਿ ਮਤਲਬ ਮੈਂ ਇੱਦਾਂ ਅੰਮ੍ਰਿਤ ਛਕਿਆ ਵਾ ਕਿ ਮਤਲਬ ਇਹ ਪਿੱਛੋਂ ਬੜੀ ਮੁਸ਼ਕਿਲ ਬਚਾ ਕੇ ਲਿਆ ਅਤੇ ਰਹਿਣ ਦਿਓ। ਉਹਨੇ ਫਿਰ ਉਹਨਾਂ ਨੂੰ ਇਹ ਗੱਲ ਕਹੀ ਹੈ ਕਿ ਜੇ ਇਹ ਫਸ ਗਿਆ ਨਾ, ਇਹਦੇ ਨਾਲ ਨਾਲ ਤੁਸੀਂ ਛੇ ਸੱਤ ਬੰਦੇ ਜਿਹੜੇ ਇਹ ਵੀ ਫਸਣਗੇ। ਅਤੇ ਮੈਂ ਮੰਨਦਾ ਹੀ ਨਹੀਂ ਹਾਂ, ਮੰਨਦਾ ਨਹੀਂ। ਉਹਨੇ ਉਹਨੇ ਫਿਰ ਮੈਨੂੰ ਚਾਰ ਦਿਨ, ਮੇਰੇ ਕੋਲ ਇੱਕ ਵੀਡੀਓ ਵੀ ਹੈਗੀ ਆ, ਮੈਂ ਤੁਹਾਨੂੰ ਦਿਖਾ ਦਾਂਗਾ। ਮੈਨੂੰ ਚਾਰ ਦਿਨ ਉਹ ਕਮਰੇ ਦੇ ਵਿੱਚ ਉਹਨੇ ਬੰਦ ਰੱਖਿਆ, ਫੋਨ ਮੇਰਾ ਮੇਰੇ ਕੋਲ ਖੋਹ ਲਿਆ, ਕਾਫੀ ਹਰਾਸਮੈਂਟ ਕੀਤਾ ਸੀ ਵੀ ਕਿਤੇ ਨਾ ਕਿਤੇ ਤੇ ਮੰਨ ਜਾਊਗਾ, ਪਰ ਮੈਂ ਮੰਨਦਾ ਨਹੀਂ ਸੀ। ਬਾਅਦ ਵਿੱਚ ਉਹ ਦੂਜੇ ਬੰਦਿਆਂ ਨੂੰ ਕੱਢ ਦੇਣ ਲੱਗਾ ਸੀ ਉੱਥੋਂ। ਉਹ ਫਿਰ ਬੰਦੇ ਮੈਨੂੰ ਕਹਿੰਦੇ ਕਿ ਬਾਬਾ ਤੂੰ ਇਹਦੀ ਗੱਲ ਮੰਨ ਲਾ, ਅਸੀਂ ਚੱਲ ਜਾਣਾ ਬਾਅਦ ਵਿੱਚ, ਤੈਨੂੰ ਪਤਾ ਮਾਫ ਮਾਫੀਆ ਜਿਹੜਾ ਮੈਕਸੀਕੋ ਦਾ ਬਹੁਤ ਗੰਦਾ ਆ, ਤੈਨੂੰ ਮਾਰ ਮੂਰ ਕੇ ਕਿਤੇ ਕਿਤੇ ਨਾ ਕਿਤੇ ਇਹਨਾਂ ਨੇ ਸੁੱਟ ਦੇਣਾ ਸੀ, ਕਿਸੇ ਨੇ ਤੈਨੂੰ ਪੁੱਛਣਾ ਨਹੀਂ ਆ। ਚਲੋ ਜਦੋਂ ਪੰਜ ਛੇ ਦਿਨ ਬੀਤ ਗਏ, ਫਿਰ ਇਹਨਾਂ ਨਾਲ ਗੱਲਬਾਤ ਕਰਕੇ ਮੈਂ ਚਲੋ ਯਾਰ ਕੋਈ ਗੱਲ ਨਹੀਂ, ਉੱਥੇ ਅਮਰੀਕਾ ਜਾ ਕੇ ਪਹੁੰਚ ਕੇ ਗੁਰੂ ਸਾਹਿਬ ਕੋਲ ਮਾਫੀ ਮੰਗ ਕੇ ਅਤੇ ਕੋਈ ਗੱਲ ਨਹੀਂ, ਫਿਰ ਅੰਮ੍ਰਿਤ ਛਕ ਲਾਂਗੇ। ਚਲੋ ਫਿਰ ਮੈਨੂੰ ਉੱਥੇ ਮਜਬੂਰੀ ਕਰਕੇ ਉਹਨੇ ਫਿਰ ਇਹ ਡੌਂਕਰ ਨੇ ਆਪਣੇ ਕੈਂਚੀ ਕੁੰਚੀ ਲਿਆ ਕੇ ਅਤੇ ਮੇਰੀ ਉੱਥੇ ਮਤਲਬ ਦਾੜਾ ਜਿਹੜਾ ਸੀ ਕੇਸ ਕਟਾ ਕਟਨ ਕਤਲ ਕਰਕੇ ਫਿਰ ਮੈਂ ਉੱਥੋਂ ਮੇਰੀ ਫਲਾਈਟ ਹੋਈ ਮੈਕਸੀਕੋ ਦੀ।
ਤੇ ਮੈਨੂੰ ਇਸ ਮਨਦੀਪ ਜੀ ਵੀ ਪਤਾ ਲੱਗਾ, ਕਹਿੰਦੇ ਵੀ ਜਿਹੜੀਆਂ ਉੱਥੇ ਤੁਹਾਡੀਆਂ ਪਗੜੀਆਂ ਜਿਹੜੀਆਂ ਉਤਾਰ ਕੇ ਡਸਟਬਿਨ ਸੁੱਟੀ ਸੁੱਟ ਦਿੰਦੇ ਸੀ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਜੀ?
ਇਹਦੇ ਵਿੱਚ ਸੱਚਾਈ ਦੇਖੋ, ਹੁਣ ਅਲੱਗ-ਅਲੱਗ ਸਿਸਟਮ ਆ, ਕਈ ਬਾਰਡਰਾਂ ਤੋਂ ਕਈ ਜਿਹੜੇ ਕ੍ਰੋਸ ਹੋਏ ਆ। ਹੁਣ ਤੁਸੀਂ ਇਹ ਦੇਖ ਲਓ ਕਿ ਬੰਦਾ ਯੂ ਐਸ ਏ ਤੋਂ ਡਿਪੋਰਟ ਹੋ ਕੇ ਅੰਮ੍ਰਿਤਸਰ ਤੱਕ ਆਇਆ ਆ, ਉਹਦੇ ਵਿੱਚ ਚਾਰ ਬੰਦੇ ਇੱਦਾਂ, ਪੰਜ ਬੰਦੇ ਤੁਸੀਂ ਇੱਦਾਂ ਦੇ ਦੇਖੇ ਹੋਗੇ ਕਿ ਜਿਨ੍ਹਾਂ ਨੇ ਆਪਾਂ ਗੋਲਡਨ ਟੈਂਪਲ ਬਾਹਰ ਪਟਕੇ ਪਏ ਹੁੰਦੇ ਆ ਯੈਲੋ ਕਲਰ ਦੇ ਜਿਹੜੇ ਬੰਦਿਆਂ ਨੇ ਬੰਨੇ ਆ। ਤੁਸੀਂ ਇਹ ਦੇਖੋ ਕਿ ਉਹ ਬੰਦਿਆਂ ਨੇ ਜੇ ਪਟਕੇ ਬੰਨੇ ਆ, ਉਹਨਾਂ ਦੇ ਬੈਗ ਦੇ ਵਿੱਚੋਂ ਨਹੀਂ ਮਿਲੇ ਤਾਂ ਤਾਂ ਬੰਨੇ ਆ। ਤੁਸੀਂ ਇਹ ਦੇਖ ਲਓ ਉਹ ਡਸਟਬਿਨ ਦੇ ਵਿੱਚ ਹੀ ਸੁੱਟੇ ਹੋਏ ਨੇ, ਕਿਉਂਕਿ ਸਾਨੂੰ ਜਦੋਂ ਬਾਰਡਰ ਕ੍ਰੋਸ ਕਰਨ ਤੋਂ ਬਾਅਦ ਸਿੰਗਲ ਡਰੈਸ ਰੱਖ ਲੈਂਦੇ, ਡਬਲ ਡਰੈਸ ਜਿਹੜਾ ਨਾ ਉਹ ਲਾਹ ਕੇ ਡਸਟਬਿਨ 'ਚ ਸੁੱਟ ਦਿੰਦੇ ਆ। ਪਗੜੀ ਵੀ ਜਿਹੜੀ ਆ ਜਿਹੜੀ ਸਿਰ 'ਤੇ ਹੁੰਦੀ, ਕਿਉਂਕਿ ਉਹਨਾਂ ਨੂੰ ਇਸ ਚੀਜ਼ ਦੀ ਅਹਿਮੀਅਤ ਦਾ ਪਤਾ ਨਹੀਂ ਹੈ ਕੀ ਚੀਜ਼ ਆ, ਉਹ ਡਸਟਬਿਨ ਦੇ ਵਿੱਚ ਸੁੱਟ ਦਿੰਦੇ, ਜਿੱਥੇ ਸਿਗਰਟਾਂ ਬੀੜੀਆਂ ਕੁਛ ਇੱਦਾਂ ਦੀਆਂ ਅੱਗ ਲਾਉਣ ਵਾਲਾ ਸਾਰਾ ਸਮਾਨ ਉਸ ਸੁੱਟ ਦਿੰਦੇ। ਉਹ ਤੋਂ ਬਾਅਦ ਉਹ ਕੈਂਪ ਦੇ ਵਿੱਚ ਲੈ ਜਾਂਦੇ। ਜਿੰਨਾ ਟਾਈਮ ਬੰਦਾ ਕੈਂਪ 'ਚ ਰਹਿੰਦਾ, ਦੋ ਦਿਨ ਰਹੇ, ਚਾਰ ਦਿਨ ਰਹੇ, ਮਹੀਨਾ, ਛੇ ਮਹੀਨੇ, ਨੌ ਮਹੀਨੇ, ਉਹ ਨੰਗੇ ਸਿਰ ਤੋਂ ਰਹੇਗਾ, ਚਾਹੇ ਕਟਿੰਗ ਵਾਲਾ ਆ ਚਾਹੇ ਬੰਦਾ ਸਰਦਾਰ ਆ। ਉਸ ਤੋਂ ਬਾਅਦ ਸਾਨੂੰ ਜਹਾਜ਼ ਦੇ ਵਿੱਚ ਇਹਨਾਂ ਨੇ ਹੱਥ ਕੜੀਆਂ ਸੰਗਲੀਆਂ ਲਾ ਕੇ ਇਹਨਾਂ ਨੇ ਅੰਮ੍ਰਿਤਸਰ ਤੱਕ ਲਿਆਂਦਾ ਆ। ਅਤੇ ਅੰਮ੍ਰਿਤਸਰ ਤੱਕ ਇੱਥੋਂ ਆ ਕੇ ਜਿਨ੍ਹਾਂ ਦੇ ਬੈਗ ਦੇ ਵਿੱਚੋਂ ਕੋਈ ਮਿਲਿਆ ਉਹਨਾਂ ਨੇ ਸਿਰ 'ਤੇ ਬੰਨ੍ਹ ਲਿਆ, ਜਿਨ੍ਹਾਂ ਦੇ ਨਹੀਂ ਮਿਲਿਆ ਉਹਨਾਂ ਨੂੰ ਸ਼ਾਇਦ ਮੈਨੂੰ ਲੱਗਦਾ ਕਿ ਐਸ ਜੀ ਪੀ ਸੀ ਵਾਲਿਆਂ ਨੇ ਪੱਗਾਂ ਜਾਂ ਪਰਨੇ ਦਿੱਤੇ ਜਦੋਂ ਉਹਨਾਂ ਨੂੰ ਪਤਾ ਲੱਗ।
ਮੈਨੂੰ ਇਸ ਮਨਦੀਪ ਜੀ ਖਾਸ ਕਰਕੇ ਦੱਸੋ ਵੀ ਏਜੰਟ ਨੇ ਤੁਹਾਨੂੰ ਦੱਸਿਆ ਸੀ ਇਹ ਚੀਜ਼ ਨੂੰ ਲੈ ਕੇ ਵੀ ਤੁਹਾਨੂੰ ਅਮਰੀਕਾ ਜਿਹੜਾ ਅ, ਡੋਂਕੀ ਰਾਹੀਂ ਲੈ ਕੇ ਜਾਣਾ ਵਾ ਕਿ ਜਾਂ ਇੱਕ ਨੰਬਰ ਵਾਈ, ਤੁਹਾਨੂੰ ਦੱਸਿਆ ਸੀ ਚੀਜ਼ ਨੂੰ ਲੈ ਕੇ?
ਨਹੀਂ ਸਰ, ਉਹ ਮੈਂ ਤੁਹਾਨੂੰ ਪਹਿਲਾਂ ਵੀ ਦੱਸਤਾ ਕਿ ਮੇਰੀ ਏਜੰਟ ਨਾਲ ਗੱਲ ਜਿਹੜੀ ਆ ਇੱਕ ਨੰਬਰ 'ਚ ਹੋਈ, ਕਿਉਂਕਿ ਇੱਕ ਨੰਬਰ ਦੇ ਵਿੱਚ ਤਾਂ ਹੋਈ, ਮੈਂ ਮੈਰਿਡ ਹਾਂ, ਮੇਰੇ ਦੋ ਬੱਚੇ ਸੀ। ਜੇ ਆਪਾਂ ਡੌਂਕੀ ਲਾ ਕੇ ਜਾਣਾ ਹੁੰਦਾ ਤਾਂ ਫਿਰ ਤਾਂ ਮੈਂ ਕਦੇ ਵੀ ਨਹੀਂ ਜਾਣਾ, ਕਿਉਂਕਿ ਆਪਾਂ ਦੋ ਬੱਚੇ, ਮੈਂ ਇਹ ਕੰਮ ਕਰਨਾ ਨਹੀਂ ਚਾਹੁੰਦਾ। ਇੱਕ ਨੰਬਰ ਦੇ ਵਿੱਚ ਜਾਣ 'ਚ ਤਾਂ ਹੀ ਉਹਨੇ ਕਿਹਾ ਸੀ ਕਿ ਤੈਨੂੰ ਅਠਾਈ ਦਿਨ ਜਾਂ ਮਹੀਨੇ ਦੇ ਵਿੱਚ ਵਿੱਚ ਪਹੁੰਚਾ ਦੇਣਾ ਆ।
ਉਹਦੇ ਬਾਅਦ ਵਿੱਚ ਪਤਾ ਲੱਗਾ ਜਦੋਂ ਆਪਣਾ ਸੁਰੀਨੇਮ ਜਾ ਕੇ ਇੱਕ ਦੋ ਵਾਰੀ ਇਹਨਾਂ ਨੇ ਚਾਰ ਚਾਰ ਦਿਨ ਗੱਡੀਆਂ 'ਚ ਸਫ਼ਰ ਤੈਅ ਕਰਾਇਆ, ਮਤਲਬ ਹਰਾਸਮੈਂਟ ਇੰਨਾ ਹੋ ਗਈਆਂ, ਫਿਰ ਹਾਰ ਕੇ ਏਜੰਟ ਡੌਂਕਰਾਂ ਦੀ ਮੰਨਣੀ ਪਈ, ਜਿੱਦਾਂ ਉਹਨਾਂ ਨੇ ਕਿਹਾ ਸਾਨੂੰ ਕਰਨਾ ਪਿਆ।
ਮੈਨੂੰ ਦੱਸੋ ਵੀ ਪੈਸੇ ਕਿੰਨੇ ਕੁ ਲੱਗ ਗਏ ਸੀ ਉਸ ਟਾਈਮ 'ਤੇ, ਏਜੰਟ ਨਾਲ ਕਿੰਨੇ ਦੀ ਪੈਸੇ ਗੱਲ ਹੋਈ ਸੀ? ਤੇ ਖਾਸ ਕਰਕੇ ਜੇ ਸਫ਼ਰ ਦੀ ਗੱਲ ਕਰੀਏ, ਅ, ਇੰਡੀਆ ਦੀ ਗੱਲ ਕਰੀਏ, ਪੰਜਾਬ ਤੋਂ ਅ, ਕਿੰਨਾ ਸਮਾਂ ਲੱਗ ਗਿਆ ਤੁਹਾਨੂੰ ਉੱਥੇ ਪਹੁੰਚਦਿਆਂ ਨੂੰ, ਤੇ ਜਦੋਂ ਪਹੁੰਚੇ ਫਿਰ ਉਸ ਤੋਂ ਬਾਅਦ ਕਿੰਨੇ ਚਿਰ ਬਾਅਦ ਜਿਹੜਾ ਤੁਹਾਨੂੰ ਅਮਰੀਕਾ ਪੁਲਿਸ ਨੇ ਫੜ ਲਿਆ?
ਸਰ, ਇੱਕ ਮਹੀਨੇ ਦੀ ਗੱਲ ਹੋਈ ਸੀ, ਮੈਨੂੰ ਇੱਕ ਮਹੀਨੇ 'ਚ ਪਹੁੰਚਾਉਣਾ ਸੀ ਇਹਨਾਂ ਨੇ। ਇਹ ਆਪਣਾ ਤੇਰਾਂ ਅਗਸਤ ਦੋ ਹਜ਼ਾਰ ਚੌਵੀ ਨੂੰ ਮੈਂ ਚੱਲਿਆ ਹਾਂ ਅਤੇ ਸਤਾਈ ਜਨਵਰੀ ਨੂੰ ਮੈਂ ਬਾਰਡਰ ਕ੍ਰੋਸ ਕੀਤਾ। ਆਪਣਾ ਮੈਕਸੀਕੋ ਬਾਰਡਰ ਕ੍ਰੋਸ ਕਰਕੇ ਅਤੇ ਅਮਰੀਕਾ ਦੇ ਵਿੱਚ ਮੈਂ ਐਂਟਰ ਹੋ ਗਿਆ ਹਾਂ ਕੈਲੀਫੋਰਨੀਆ ਦੇ ਵਿੱਚ, ਐਲ ਏ ਦੇ ਵਿੱਚ। ਉੱਥੋਂ ਮੈਨੂੰ ਪੁਲਿਸ ਨੇ ਫੜ ਲਿਆ ਸੀਗਾ। ਪੁਲਿਸ ਉੱਥੇ ਆਈ, ਹੈਲੀਕੈਪਟਰ ਆਇਆ ਸੀ। ਅਸੀਂ ਚਾਰ ਬੰਦੇ ਹਾਂ ਟੋਟਲ, ਅਸੀਂ ਚਾਲੀ ਬੰਦੇ ਹਾਂ। ਕੋਈ ਕਿਸੇ ਸਾਈਡ ਨੂੰ ਚਲ ਗਿਆ, ਕੋਈ ਕਿਸੇ ਸਾਈਡ ਨੂੰ ਚਲ ਗਿਆ, ਕੋਈ ਕਿਸੇ ਨੂੰ। ਅਸੀਂ ਚਾਰ ਬੰਦੇ, ਅਸੀਂ ਕਿਹਾ ਵੀ ਅਸੀਂ ਵੀ ਕਿਸੇ ਤਰੀਕੇ ਨਾਲ ਲੰਘ ਜਾਂਦੇ ਹਾਂ। ਅਤੇ ਕਿਉਂਕਿ ਮੇਰੀ ਗੱਲਬਾਤ ਏਜੰਟ ਨਾਲ ਇਹ ਹੋਈ, ਉਹਨਾਂ ਨੇ ਕਿਹਾ ਸੀ ਵੀ ਤੈਨੂੰ ਗੱਡੀ ਕੋਈ ਆਏਗੀ, ਲੋਕੇਸ਼ਨ ਰਾਤ ਨੂੰ ਸੈਂਡ ਕਰ ਦੀ, ਗੱਡੀ 'ਚ ਬਿਠਾ ਕੇ ਲੈ ਜਾਂਗੇ। ਪੈਟਰੋਲ ਬਾਰਡਰ ਇੰਨੀ ਸਖਤ ਉੱਥੇ ਲੱਗੀ ਹੋਈ ਸੀ ਕਿ ਇੱਕ ਹੈਲੀਕਾਪਟਰ ਗੇੜੇ 'ਤੇ ਗੇੜੇ ਮਾਰੀ ਜਾਂਦਾ ਸੀ। ਹੈਲੀਕਾਪਟਰ ਨੇ ਇੰਨੇ ਗੇੜੇ ਮਾਰੇ ਸੀ ਨਾ, ਉਹਨੇ ਸਾਨੂੰ ਕਿਸੇ ਸਾਈਡ 'ਤੇ ਭੱਜਣ ਹੀ ਨਹੀਂ ਦਿੱਤਾ। ਉਹ ਤੋਂ ਬਾਅਦ ਬਾਰਡਰ ਪੈਟਰੋਲ ਦੀਆਂ ਚਾਰ ਪੰਜ ਗੱਡੀਆਂ ਆ ਗਈਆਂ ਸੀ, ਉਹਨਾਂ ਨੇ ਆ ਕੇ ਸਾਡੇ ਹੈਂਡ ਅਪ ਕਰਾ ਲਏ ਆ ਅਤੇ ਨਾਲ ਹੀ ਹੱਥ ਘੜੀਆਂ ਲਾ ਲਈਆਂ। ਮਤਲਬ ਜਿਹੜਾ ਉਹਨਾਂ ਦਾ ਰੂਲ ਹੈਗਾ ਸੀਗਾ ਪਹਿਲੋਂ, ਉੱਦਾਂ ਰੂਲ ਉਹਨਾਂ ਨੇ ਉਹੀ ਫੋਲੋ ਕੀਤਾ ਆ। ਹੱਥ ਘੜੀਆਂ ਲਾ ਲਈਆਂ, ਪੈਰਾਂ ਨੂੰ ਜੰਜੀਰਾਂ ਲਾ ਲਈਆਂ, ਇੱਕ ਡਰੈਸ ਪਵਾਇਆ ਵਾ, ਬਾਕੀ ਜੋ ਵੀ ਲਵਾ ਕੇ ਡਸਟਬਿਨ 'ਚ ਸੁੱਟ ਤੇ। ਉੱਥੋਂ ਹੱਥ ਘੜੀਆਂ ਲਾ ਕੇ ਕੈਂਪ 'ਚ ਲੈ ਗਏ ਆ। ਕੈਂਪ 'ਚ ਜਾ ਕੇ ਮਾੜੇ ਮੋਟੇ ਉਹਨਾਂ ਨੇ ਫਿੰਗਰਪ੍ਰਿੰਟ ਵਗੈਰਾ ਕਰਾਏ ਆ, ਪੁੱਛਿਆ ਕਿੱਥੋਂ ਆਏ, ਇੰਡੀਆ ਤੋਂ ਆਏ ਆ। ਉਹਨਾਂ ਨੂੰ ਆਰਡਰ ਪਹਿਲਾਂ ਹੀ ਮਿਲੇ ਹੋਏ ਸੀ ਕਿ ਇੰਡੀਆ ਨੂੰ ਨਹੀਂ ਰੱਖਣਾ, ਇਹਨਾਂ ਨੂੰ ਡਿਪੋਰਟ ਕਰਨਾ। ਉਹਨਾਂ ਨੇ ਕਹਿ ਤਾ ਕਿੱਥੋਂ ਆਏ, ਕਿਹਾ ਇੰਡੀਆ ਤੋਂ। ਉਹ ਕਹਿੰਦੇ free for ticket, go back to India. ਵੀਹ ਦਿਨ ਉਹਨਾਂ ਨੇ ਕੈਂਪ 'ਚ ਰੱਖਿਆ, ਪਲਾਸਟਿਕ ਦੇ ਗੱਦੇ ਦਿੱਤੇ, ਇੱਕ ਲਿਫਾਫਾ ਦਿੱਤਾ ਸੀ ਸੌਣ ਲਈ ਬਸ। ਦਿਨ ਦੇ ਵਿੱਚ ਦੋ ਵਾਰੀ ਖਾਣ ਨੂੰ ਦਿੰਦੇ ਸੀ ਅਤੇ ਛੇ ਸੱਤ ਵਾਰੀ ਸਫਾਈ ਕਰਨ ਵਾਲੇ ਆਉਂਦੇ ਸੀ ਅਤੇ ਤਿੰਨ ਵਾਰੀ ਸਕੈਨਰ ਕਰਨ ਆਉਂਦੇ ਸੀ। ਮਤਲਬ ਹਰਾਸਮੈਂਟ ਪੂਰਾ ਕੀਤਾ ਜਾਂਦਾ, ਏ ਸੀ ਫੁੱਲ ਛੱਡ ਦਿੰਦੇ ਆ, ਸੌਣ ਨਹੀਂ ਦਿੰਦੇ ਵੀ ਉੱਥੇ, ਚਾਹੇ ਉਹ ਦਸ ਦਿਨ ਰਹੇ, ਚਾਹੇ ਮਹੀਨਾ, ਚਾਹੇ ਨੌ ਮਹੀਨੇ, ਛੇ ਮਹੀਨੇ। ਉਹ ਨੰਗੇ ਸਿਰ ਹੀ ਬੰਦਾ ਰਹਿੰਦਾ। ਜੇ ਉੱਥੇ ਕਟਿੰਗ ਵਾਲਾ ਆ ਨਾ, ਉਹ ਟੋਪੀ ਨਹੀਂ ਪਾ ਸਕਦਾ ਕਿਉਂਕਿ ਸਮਾਨ ਸਾਰਾ ਉਹਦੇ ਬੈਗ ਵਿੱਚ ਹੁੰਦਾ ਆ। ਕਈਆਂ ਦੇ ਟੋਪੀਆਂ ਵੀ ਮੈਨੂੰ ਲੱਗਦਾ ਸ਼ਾਇਦ ਡਸਟਬਿਨ ਵਿੱਚ, ਕਿਉਂਕਿ ਉਹਨਾਂ ਦੇ ਹੱਥਾਂ 'ਏ, ਉਹ ਕੁਛ ਵੀ ਕਰ ਸਕਦੇ ਆ। ਅਸੀਂ ਬੋਲ ਨਹੀਂ ਸਕਦੇ, ਜੇ ਬੋਲਦੇ ਆ ਤਾਂ ਕੁਛ ਨਾ ਕੁਛ ਫਾਲਤੂ ਬੋਲਦੇ। ਜਿੰਨੇ ਦਿਨ ਬੰਦਾ ਕੈਂਪ 'ਚ ਰਹੂਗਾ, ਨੰਗੇ ਸਿਰ ਹੀ ਰਹੂਗਾ। ਤੁਸੀਂ ਦੇਖ ਲਿਆ ਹੈ ਕਿ ਉੱਥੋਂ ਨੰਗੇ ਸਿਰ ਤੋਂ ਇਹਨਾਂ ਨੇ ਸਾਨੂੰ ਕੈਂਪ ਦੇ ਵਿੱਚੋਂ ਹੱਥ ਘੜੀਆਂ ਲਾਈਆਂ ਆ, ਪੈਰਾਂ ਨੂੰ ਜੰਜੀਰਾਂ ਲਾਈਆਂ, ਜਹਾਜ਼ ਦੇ ਵਿੱਚ ਬਿਠਾ ਲਿਆ ਆ। ਜਹਾਜ਼ ਦੇ ਵਿੱਚ ਬਿਠਾਉਣ ਤੋਂ ਬਾਅਦ ਅੰਮ੍ਰਿਤਸਰ ਏਅਰਪੋਰਟ 'ਤੇ ਇਹਨਾਂ ਨੇ ਜਹਾਜ਼ ਲੈਂਡ ਹੋਣ ਤੋਂ ਪਹਿਲਾਂ ਜਹਾਜ਼ ਦੇ ਵਿੱਚ ਹੀ ਹੱਥ ਘੜੀਆਂ ਲਾ ਲਈਆਂ ਕਿ ਥੱਲੇ ਵਾਲੇ ਬੰਦਿਆਂ ਨੂੰ ਇਹ ਪਤਾ ਲੱਗ ਜਾਏ ਕਿ ਅਸੀਂ ਬਹੁਤ ਵਧੀਆ ਬਿਹੇਵੀਅਰ ਕੀਤਾ। ਪਰ ਬਿਹੇਵੀਅਰ ਦਾ ਤਾਂ ਖੁਦ ਸਾਨੂੰ ਪਤਾ ਲੱਗ ਹੀ ਆ ਸੀ ਵੀ ਜਦੋਂ ਡਸਟਬੀਨ ਦੇ ਵਿੱਚ ਉੱਥੇ ਇੱਕ ਪ ਦਮਾਲਾ ਸੁੱਟ ਦਿੱਤਾ ਆ, ਉੱਥੋਂ ਨੰਗੇ ਸਿਰ ਤੋਂ ਇਹਨਾਂ ਨੇ ਸਾਨੂੰ ਕੈਂਪ 'ਚ ਲੈ ਕੇ ਨੰਗੇ ਸਿਰ ਕੈਂਪ ਦੇ ਵਿੱਚ ਰੱਖਿਆ। ਕੈਂਪ ਦੇ ਵਿੱਚੋਂ ਜਹਾਜ਼ ਦੇ ਵਿੱਚ ਬਿਠਾ ਕੇ ਨੰਗੇ ਸਿਰ ਅੰਮ੍ਰਿਤਸਰ ਤੱਕ ਲਿਆਇਆ। ਅੰਮ੍ਰਿਤਸਰ ਆ ਕੇ ਫਿਰ ਐਸ ਜੀ ਪੀ ਸੀ ਆਲਿਆਂ ਨੂੰ ਜਦੋਂ ਪਤਾ ਲੱਗਾ ਕਿ ਮਤਲਬ ਸਿੱਖ ਕੌਮ ਦੇ ਨਾਲ ਧੱਕਾ ਹੋ ਰਿਹਾ, ਬਹੁਤ ਜ਼ਿਆਦਾ ਗਲਤ ਹੋਇਆ, ਉੱਥੇ ਫਿਰ ਕਈਆਂ ਨੂੰ ਮਤਲਬ ਪੱਗਾਂ ਜਾਂ ਪਰਨੇ ਮਿਲੇ ਸਿਰ ਢੱਕਣ ਲਈ।
ਮਨਦੀਪ ਜੀ, ਗੱਲ ਕਰੀਏ, ਅਸੀਂ ਦੇਖਿਆ ਵੀ ਖਾਸ ਕਰਕੇ ਹਜੇ ਵੀ ਸਾਡੇ ਬੜੇ ਨੌਜਵਾਨ ਨੇ ਜਿਹੜੇ ਇਸ ਰਾਹ ਵੱਲ ਤੁਰਦੇ ਨੇ, ਤੇ ਕੀ ਅਪੀਲ ਕੀ ਕਰਨਾ ਚਾਹੋਗੇ ਪੰਜਾਬੀਆਂ ਨੂੰ, ਕੀ ਕਹਿਣਾ ਚਾਹੋਗੇ ਚੀਨ ਲੈ ਕੇ ਵੀ ਕਿਸ ਤਰ੍ਹਾਂ ਜਿਹੜਾ ਬਾਹਰ ਦਾ ਸਫ਼ਰ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ ਵੀ?
ਦੁਬਾਰਾ ਬੋਲਿਓ ਜੀ ਮੇਰਾ।
ਮੈਂ ਕਿਹਾ ਕੀ ਕਹਿਣਾ ਕੀ ਚਾਹੋਗੇ, ਸਾਡੇ ਹਜੇ ਵੀ ਨੌਜਵਾਨ ਜਿਹੜੇ ਨੇ ਸੁਪਨੇ ਲੈਂਦੇ ਨੇ ਬਾਹਰ ਦੇ ਵਿਦੇਸ਼ਾਂ ਦੇ, ਵੀ ਵਿਦੇਸ਼ ਦੇ ਸੁਪਨੇ ਬਹੁਤ ਰੰਗ ਬਹੁਤ ਸੋਹਣੇ ਨੇ, ਅਮਰੀਕਾ ਦੀ ਗੱਲ ਕਰੀਏ ਜਾਂ ਕੈਨੇਡਾ ਦੀ ਗੱਲ ਕਰੀਏ, ਕੀ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਨਹੀਂ, ਲੋਕ ਜਾਂਦੇ ਆ, ਦੇਖੋ ਲੋਕ ਕੈਨੇਡਾ ਵੀ ਜਾ ਰਹੇ ਆ, ਆਪਣੇ ਆਸਟ੍ਰੇਲੀਆ ਵੀ ਜਾ ਰਹੇ ਆ, ਯੂਕੇ ਜਾ ਰਹੇ ਆ, ਯੂਰਪ ਦੇ ਵਿੱਚ ਵੀ ਜਾ ਰਹੇ, ਉਹ ਇੱਕ ਇੱਕ ਨੰਬਰ ਦੇ ਵਿੱਚ ਜਾ ਰਹੇ ਆ। ਹੁਣ ਇੱਧਰ ਵੀ ਤਕਰੀਬਨ ਜਿਹੜੇ ਮੇਰੇ ਨਾਲ ਗਏ ਉਹ ਦੋ ਨੰਬਰ 'ਚ ਥੋੜ੍ਹੀ ਗਏ ਹੋਣੇ, ਉਹਨਾਂ ਦੇ ਨਾਲ ਵੀ ਤਾਂ ਮੈਨੂੰ ਲੱਗਦਾ ਝਾਂਸਾ ਹੀ ਹੋ ਗਿਆ। ਇੱਥੋਂ ਗੱਲ ਇੱਕ ਨੰਬਰ ਦੀ ਹੋਈ ਹੋਣੀ ਆ। ਉਹ ਜਦੋਂ ਵਿਚਾਰੇ ਰਸਤੇ 'ਚ ਜਾ ਕੇ ਫਸ ਜਾਂਦੇ, ਨਾ ਅੱਗੇ ਦੇ ਨਾ ਪਿੱਛੇ ਦੇ, ਫਿਰ ਉਹ ਅਗਲਾ ਕਹਿੰਦਾ ਯਾਰ ਜਿੱਦਾਂ ਵੀ ਕੱਢਣਾ ਕੱਢ ਦੇ ਬਸ।
ਤੇ ਮਨਦੀਪ ਜੀ, ਖਾਸ ਕਰਕੇ ਅਸੀਂ ਦੇਖਿਆ ਵੀ ਜਿਵੇਂ ਪਨਾਮਾ ਦੀਆਂ ਫਿਲਮਾਂ ਬਣਦੀਆਂ ਨੇ, ਫਿਲਮਾਂ 'ਚ ਦਿਖਾਇਆ ਜਾਂਦਾ ਵੀ ਪਨਾਮਾ ਜੰਗਲਾਂ ਦਾ ਬਹੁਤ ਬੁਰਾ ਹਾਲ ਆ, ਕਈ ਕਈ ਦਿਨ ਭੁੱਖੇ ਰਹਿਣਾ ਪੈਂਦਾ ਵਾ, ਸੱਪ ਤੱਕ ਉੱਥੇ ਰਸਤੇ 'ਚ ਲੜ ਜਾਂਦੇ ਨੇ ਕਈਆਂ ਨੂੰ, ਰੋਟੀਆਂ ਜਿਹੜੀਆਂ ਬ੍ਰੈਡਾਂ ਖਾਣੀਆਂ ਪੈਂਦੀਆਂ ਨੇ, ਖਾਸ ਕਰਕੇ ਪਾਣੀ ਗੰਦਾ ਪੀਣਾ ਪੈਂਦਾ। ਇਹ ਵਾਕਈ ਜੋ ਫਿਲਮਾਂ 'ਚ ਦਿਖਾਇਆ ਗਿਆ ਵਾਕਈ ਗੱਲਾਂ ਸੱਚ ਹੈਗੀਆਂ ਸਾਰੀਆਂ?
ਬਿਲਕੁਲ ਸਰ, ਜੋ ਵੀ ਫਿਲਮਾਂ ਦੇ ਵਿੱਚ ਦਿਖਾਇਆ ਗਿਆ ਹੈ ਨਾ, ਇਹ ਸਾਰਾ ਕੁਝ ਹੀ ਸੱਚ ਆ। ਜਦੋਂ ਬੰਦਾ ਸੁਰੀਨੇਮ ਤੋਂ ਅਸੀਂ ਗੱਡੀ ਦੇ ਵਿੱਚ ਬਹਿ ਗਏ ਆ ਨਾ, ਇਹ ਕੋਈ ਵੀ ਇੱਕ ਕੰਟਰੀ ਨੂੰ ਪਾਰ ਕਰਨ 'ਤੇ ਚਾਰ ਦਿਨ ਲੱਗਦੇ ਆ ਇੱਕ ਕੰਟਰੀ ਨੂੰ ਪਾਰ ਕਰਨ 'ਤੇ, ਅਤੇ ਚਾਰ ਦਿਨ ਬੰਦਾ ਗੱਡੀ ਦੇ ਵਿੱਚ ਹੀ ਰਹਿੰਦਾ ਆ। ਚਾਰ ਦਿਨ ਬੰਦਾ ਬਾਥਰੂਮ ਹੀ ਕਰਦਾ, ਚੌਥੇ ਦਿਨ ਬਾਅਦ ਜਾ ਕੇ ਜੇ ਕਿਤੇ ਜ਼ੋਰ ਪਊਗਾ ਤਾਂ ਬੰਦਾ ਲੈਟਰਿਨ ਕਰੂਗਾ, ਨਹੀਂ ਤਾਂ ਖਾਧਾ ਪੀਤਾ ਤਾਂ ਕੁਛ ਨਹੀਂ ਹੁੰਦਾ, ਬੰਦਾ ਭੁੱਖੇ ਭਾਣੇ ਸਫ਼ਰ ਕਰਦਾ। ਚਾਰ ਦਿਨ ਬਾਅਦ ਜਦੋਂ ਦੂਸਰੀ ਕੰਟਰੀ ਜਾਂਦਾ, ਫਿਰ ਕਿਤੇ ਹੋਟਲ ਦੇ ਵਿੱਚ ਸਟੇਅ ਕਰਾਇਆ ਜਾਂਦਾ ਆ। ਉਹ ਕਿਤੇ ਇੱਕ ਦਿਨ ਸਟੇਅ ਹੋ ਗਿਆ, ਦੋ ਦਿਨ ਹੋ ਗਿਆ, ਨਹੀਂ ਤਾਂ ਉਸ ਤੋਂ ਬਾਅਦ ਫਿਰ ਆਲਸ ਚੱਲ ਇਹੋ ਕੋਈ ਚੱਲਦਾ ਹੈ। ਪਨਾਮਾ ਦੇ ਵਿੱਚ ਸੱਪ ਵੀ ਦੇਖੇ ਆ, ਮਗਰਮੱਛ ਵੀ ਦੇਖੇ ਆ, ਕਿਉਂਕਿ ਅਸੀਂ ਕਿਸ਼ਤੀਆਂ ਦੇ ਵਿੱਚ ਸਫ਼ਰ ਕੀਤਾ ਹੈ ਨਾ, ਬਹੁਤ ਡਰ ਲੱਗਦਾ ਸੀ ਇਹੀ ਵੀ ਯਾਰ ਕਿਸੇ ਤਰੀਕੇ ਨਾਲ ਸਫ਼ਰ ਤੈਅ ਕਰ ਲਈਏ। ਮੈਂ ਤੇਰ੍ਹਾਂ ਦਿਨਾਂ ਦੇ ਵਿੱਚ ਪਨਾਮਾ ਕ੍ਰੋਸ ਕੀਤਾ ਸੀ, ਸਾਰਾ ਸਾਰਾ ਦਿਨ ਤੁਰ ਤੁਰ ਕੇ। ਚਲੋ ਇਹ ਵੀ ਔਖੇ ਸੌਖੇ ਹੋ ਕੇ ਜਦੋਂ ਕੋਸਟਾਰੀਕਾ ਪਹੁੰਚ ਗਏ, ਬੜਾ ਵਧੀਆ ਲੱਗਾ ਕਿ ਯਾਰ ਪਨਾਮਾ ਕ੍ਰੋਸ ਕਰ ਲਿਆ, ਕਿ ਹੁਣ ਜਿਹੜਾ ਮਤਲਬ ਜਾਨ ਮਾਲ ਦਾ ਖਤਰਾ ਸੀ ਉਹ ਲੰਘ ਆਏ ਆ।
ਮਨਦੀਪ ਜੀ, ਖਾਸ ਕੇ ਵੀ ਸੁਣਨ 'ਚ ਮਿਲਦਾ, ਕਹਿੰਦੇ ਜਿਹੜੇ ਡੌਂਕਰ ਹੁੰਦੇ ਨੇ ਖਾ ਉੱਥੋਂ ਦੇ, ਕਹਿੰਦੇ ਉਹਨਾਂ ਨੂੰ ਜਿਹੜੇ ਜਾਂਦੇ ਨੇ ਸਫ਼ਰ ਤੈਅ ਕਰਦੇ ਡੌਂਕੀ, ਕਹਿੰਦੇ ਉਹਨਾਂ ਨੂੰ ਰਸਤੇ 'ਚ ਮਾਰਦੇ ਕੁੱਟਦੇ ਵੀ ਹੈ। ਖਾਸ ਕਰਕੇ ਜੇਕਰ ਗੱਲ ਕਰੀਏ ਕਿਸੇ ਮੀਆਂ ਬੀਵੀ ਜਾਂਦੇ ਨੇ, ਕਹਿੰਦੇ ਜਨਾਨੀਆਂ ਦਾ ਵੀ ਬੜਾ ਗਲਤ ਹਰਕਤਾਂ ਕਰਦੇ ਨੇ। ਇਸ ਨਾਲ ਹੋਇਆ ਕਦੀ ਤੁਹਾਡੇ ਨਾਲ ਕਿ ਸਫ਼ਰ 'ਚ ਕੋਈ ਲੇਡੀ ਨਾਲ ਹੋਈ ਹੋਵੇ?
ਸਰ ਇਹ ਗੱਲ ਬਿਲਕੁਲ ਠੀਕ ਹੈ। ਚਲੋ ਮੈਂ ਹੁਣ ਕਹਿਣਾ ਨਹੀਂ ਚਾਹੁੰਦਾ, ਮੈਂ ਇੰਨੀ ਕੁ ਗੱਲ ਜ਼ਰੂਰ ਦੱਸੂੰਗਾ ਕਿ ਬੰਦਿਆਂ ਨਾਲ ਤਾਂ ਜ਼ਰੂਰ ਸਾਡੇ ਨਾਲ ਧੋਖੇ ਹੋ ਗਏ, ਇੱਕ ਨੰਬਰ 'ਚ ਕਹਿ ਕੇ ਦੋ ਨੰਬਰ 'ਚ ਹੋ ਗਏ ਆ। ਚਲੋ ਅਸੀਂ ਤਾਂ ਫਿਰ ਵੀ ਸਾਡੇ ਨਾਲ ਕੀ ਕਰਨਾ ਸੀ, ਕਮ ਸੇ ਕਮ ਕੁੱਟਮਾਰ ਕਰ ਸਕਦੇ, ਧੱਕਾ ਕਰ ਸਕਦੇ। ਉਹ ਵੀ ਤਾਂ ਹੁੰਦਾ ਆ ਕਿ ਜਦੋਂ ਏਜੰਟ ਨੂੰ ਪੇਮੈਂਟ ਦਿੱਤੀ ਹੋਵੇ ਅਤੇ ਏਜੰਟ ਅੱਗੇ ਡੌਂਕਰ ਨੂੰ ਪੇਮੈਂਟ ਨਹੀਂ ਕਰਦਾ ਨਾ, ਫਿਰ ਇਹ ਡੌਂਕਰ ਕੁੱਟਦੇ ਆ, ਡੌਂਕਰ ਫੋਨ ਖੋਹ ਲੈਂਦੇ ਆ, ਕੁਛ ਖਾਣ ਲਈ ਨਹੀਂ ਦਿੰਦੇ, ਕੁਛ ਪੀਣ ਲਈ ਨਹੀਂ ਦਿੰਦੇ, ਇੱਕ ਕਮਰੇ ਦੇ ਵਿੱਚ ਬੰਦ ਕਰਕੇ ਰੱਖ ਛੱਡਦੇ ਆ, ਉਦੋਂ ਪਰੇਸ਼ਾਨੀ ਆਉਂਦੀ ਆ। ਬਾਕੀ ਜਿਹੜਾ ਕੁੜੀਆਂ ਵਾਲੀ ਤੁਸੀਂ ਗੱਲ ਕਹਿ ਰਹੇ ਵੀ ਉਹ ਕੁੜੀਆਂ ਨੂੰ ਵੀ ਪਤਾ ਆ ਕਿ ਸਾਡੇ ਨਾਲ ਰਸਤੇ ਦੇ ਵਿੱਚ ਕੀ ਹੁੰਦਾ ਆ ਅਤੇ ਕੀ ਹੋਣਾ ਆ, ਸਭ ਪਤਾ ਹੁੰਦਾ ਆ। ਪਤਾ ਨਹੀਂ ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਉਹਨਾਂ ਦੇ ਪਰਿਵਾਰ ਉਹਨਾਂ ਨੂੰ ਕਿਉਂ ਭੇਜ ਦਿੰਦੇ ਡੌਂਕੀ ਵਾਸਤੇ। ਜਾਂ ਤਾਂ ਹੋ ਸਕਦਾ ਉਹਨਾਂ ਨੂੰ ਵੀ ਇਹੀ ਕਿਹਾ ਹੋਣਾ ਵੀ ਤੁਸੀਂ ਇੱਕ ਨੰਬਰ 'ਚ ਜਾਣਾ ਆ, ਅੱਗੇ ਜਾ ਕੇ ਦੋ ਨੰਬਰ ਹੀ ਹੋ ਜਾਂਦੇ ਆ।
ਸਾਨੂੰ ਵੀ ਪਤਾ ਲੱਗਾ ਕਹਿੰਦੇ ਵੀ ਜਦੋਂ ਦੋਵੇਂ ਜੀ ਜਾਂਦੇ ਨੇ, ਮੀਆਂ ਮੀਆਂ ਬੀਵੀ ਜਾਂਦੇ ਨੇ, ਤੇ ਉਹ ਪਤੀ ਦੇ ਸਾਹਮਣੇ ਹੀ ਉਹਦੀ ਪਤਨੀ ਨੂੰ ਜਿਹੜੀਆਂ ਅਸ਼ਲੀਲ ਹਰਕਤਾਂ ਕਰਦੇ ਨੇ ਜਾਂ ਉਹਨੂੰ ਗਲਤ ਜਿਹੜੀਆਂ ਟਾਰਚਰ ਕਰਦੇ ਨੇ, ਕਹਿੰਦਾ ਪਤੀ ਤੱਕ ਜਿਹੜਾ ਕੁਛ ਕਹਿ ਨਹੀਂ ਸਕਦਾ ਡੰਕ ਨੂੰ, ਇਸ ਤਰ੍ਹਾਂ ਦੇ ਹਾਲਾਤ ਹੋ ਜਾਂਦੇ ਨੇ।
ਸਰ ਮੈਂ ਅਗਸਤ ਮਹੀਨੇ ਗਿਆ ਆ ਅਤੇ ਪਤਾ ਨਹੀਂ ਸ਼ਾਇਦ ਅਗਸਤ ਮਹੀਨੇ ਤੋਂ ਪਹਿਲਾਂ ਦਾ ਕੇ ਅਗਸਤ ਮਹੀਨੇ ਤੋਂ ਪਹਿਲਾਂ ਦਾ ਕੇਸ ਹੋਇਆ ਸੀ। ਪਨਾਮਾ ਜੰਗਲ ਦੇ ਵਿੱਚ ਕਿਸੇ ਕੁੜੀ ਦੇ ਨਾਲ ਕੋਈ ਮਾੜੀ ਹਰਕਤ ਕਰਦਾ ਸੀਗਾ ਡੌਂਕਰ, ਛੇੜਦਾ ਸੀ ਕਿਤੇ ਕੋਈ, ਤੁਹਾਨੂੰ ਪਤਾ ਅਸ਼ਲੀਲ ਹਰਕਤਾਂ ਕਰਦਾ ਸੀ। ਅਤੇ ਹਰਿਆਣੇ ਦੇ ਮੁੰਡਿਆਂ ਦੇ ਅਤੇ ਪੰਜਾਬ ਦੇ ਮੁੰਡਿਆਂ ਦੇ ਦਿਲ ਬਹੁਤ ਵੱਡੇ ਹੁੰਦੇ ਆ, ਉਹਨਾਂ ਕੋਲ ਇਹ ਚੀਜ਼ ਦੇਖੀ ਨਹੀਂ ਸੀ ਗਈ। ਮਤਲਬ ਸੁਣਨ ਦੇ ਵਿੱਚ ਆਇਆ ਅਤੇ ਸੁਣਨ ਦੇ ਵਿੱਚ ਕੀ ਮਤਲਬ ਮੈਨੂੰ ਜਿੱਥੋਂ ਤੱਕ ਲੱਗਦਾ ਹਕੀਕਤ ਹੀ ਹੋਈ ਆ। ਉਹ ਕਹਿੰਦੇ ਵੀ ਕੁੜੀ ਨੂੰ ਬਹੁਤ ਮਤਲਬ ਇੱਦਾਂ ਟੌਰਚਰ, ਮਾੜੀਆਂ ਹਰਕਤਾਂ ਕਰਦਾ ਸੀ। ਉਹਨਾਂ ਨੇ ਫਿਰ ਹਰਿਆਣੇ ਵਾਲੇ ਮੁੰਡਿਆਂ ਨੇ ਆਪਣੇ ਏਜੰਟ ਨਾਲ ਅਤੇ ਡੌਂਕਰ ਨਾਲ ਗੱਲ ਕੀਤੀ ਸੀ ਵੀ ਮਤਲਬ ਇਹ ਬਹੁਤ ਗਲਤ ਹੋ ਰਿਹਾ ਇੱਥੇ। ਅਤੇ ਫਿਰ ਉਹ ਉਹਦੇ ਏਜੰਟ ਨੇ ਕਿ ਪਤਾ ਨਹੀਂ ਡੌਂਕਰ ਨੇ ਕਿਹਾ ਸੀ ਕਿ ਇਹਨੂੰ ਕੁੱਟ ਮਾਰ ਕੇ ਮਾਰ ਦਿਉ। ਉਦੋਂ ਹਰਿਆਣੇ ਵਾਲੇ ਮੁੰਡਿਆਂ ਨੇ ਕੁੱਟ-ਕੁੱਟ ਕੇ ਡੌਂਕਰ ਮਾਰ ਦਿੱਤਾ ਸੀ ਉੱਥੋਂ। ਜਦੋਂ ਉਹ ਡੌਂਕਰ ਕੁੱਟ-ਕੁੱਟ ਕੇ ਮਾਰ ਦਿੱਤਾ ਸੀ ਨਾ, ਉਸ ਟਾਈਮ 'ਤੇ ਇੱਕ ਸੌ ਤੀਹ ਬੰਦੇ ਡਿਪੋਰਟ ਹੋਏ ਸੀ ਪਨਾਮਾ ਦੇ ਵਿੱਚੋਂ, ਜਦੋਂ ਡੌਂਕਰ ਮਾਰਤਾ ਸੀਗਾ। ਉਸ ਤੋਂ ਬਾਅਦ ਤਕਰੀਬਨ ਹੁਣ ਦੇਖਿਆ ਜਾਵੇ ਤਾਂ ਸਾਡੇ ਨਾਲ ਵੀ ਇੱਕ ਦੋ ਕੁੜੀਆਂ ਗਈਆਂ ਸੀ, ਪਰ ਘੱਟ ਗਿਆ ਵਾ ਪਹਿਲੋਂ ਨਾਲੋਂ, ਉਹ ਚੀਜ਼ ਹੈ ਨਹੀਂ, ਕਿਉਂਕਿ ਡਰ ਪੈ ਗਿਆ ਆ ਕਿ ਕਈ ਹੁਣ ਸੁਣਨ ਦੇ ਵਿੱਚ ਆਇਆ ਵੀ ਕਈ ਜਗ੍ਹਾ 'ਤੇ ਇਹ ਕੇਸ ਹੋ ਗਏ ਆ, ਪਰ ਅਸੀਂ ਦੇਖਿਆ ਨਹੀਂ, ਹੋ ਸਕਦਾ ਹੋਏ ਹੋਣਗੇ। ਪਰ ਇਹ ਅਸੀਂ ਅੱਗੇ ਕਹਿੰਦੇ ਹਾਂ ਵੀ ਕੁੜੀਆਂ ਨੂੰ ਜਿਹੜਾ ਹੈ ਨਾ ਇੱਥੋਂ ਕਹਿ ਦਿੰਦੇ ਆ ਵੀ ਇੱਕ ਨੰਬਰ ਦੇ ਵਿੱਚ ਭੇਜਣਾ, ਅੱਗੇ ਜਾ ਕੇ ਦੋ ਨੰਬਰ ਹੀ ਹੋ ਜਾਂਦਾ ਵਾ ਕੰਮ, ਅਤੇ ਨਹੀਂ ਭੇਜਣਾ ਚਾਹੀਦਾ।
ਮਨਦੀਪ ਜੀ, ਲਾਸਟ ਸਵਾਲ ਮੇਰਾ ਜੀ, ਅਹ ਕਿੰਨੇ ਕੁ ਪੈਸੇ ਤੁਹਾਡੇ ਲੱਗੇ ਸੀ, ਕਿੰਨੀ ਕੁ ਮਿਹਨਤ ਦੀ ਕਮਾਈ ਕੀਤੀ ਸੀ ਤੇ ਦਰਸ਼ਕਾਂ ਨੂੰ ਜ਼ਰੂਰ ਸਾਂਝਾ ਕਰ ਦਿਓ, ਇੱਥੇ ਕੀ ਕੰਮ ਕਰਦੇ ਸੀ ਪੰਜਾਬ ਵਿੱਚ?
ਮੈਂ ਸਰ ਆਰਮੀ ਦੇ ਵਿੱਚ ਸਰਵਿਸ ਕਰਕੇ ਆਇਆ ਸਤਾਰਾਂ ਸਾਲ ਚੌਦਾਂ ਦਿਨ, ਅਤੇ ਮੈਨੂੰ ਗੌਰਮੈਂਟ ਵੱਲੋਂ ਜਿਹੜਾ ਮੇਰਾ ਪੈਸਾ ਬਣਿਆ ਸੀ ਉਹ ਮੈਨੂੰ ਮਿਲਿਆ ਸੀ। ਅਤੇ ਚਲੋ ਮੈਂ ਘਰ ਆ ਕੇ ਬੈਂਕ ਦੇ ਵਿੱਚ ਪੈਸੇ ਪੂਸੇ ਜਮ੍ਹਾਂ ਕਰਾ ਲਏ। ਮੇਰੀ ਇੱਕੀ ਕੁ ਹਜ਼ਾਰ ਪੈਨਸ਼ਨ ਆਉਂਦੀ, ਉਹਦੇ ਵਿੱਚੋਂ ਘਰ ਦੀ ਲੋਨ ਦੀ ਕਿਸ਼ਤ ਚਲੀ ਜਾਂਦੀ ਸੀ, ਦਸ ਗਿਆਰਾਂ ਹਜ਼ਾਰ ਬਚਦਾ ਸੀ। ਚਲੋ ਘਰ ਦਾ ਗੁਜ਼ਾਰਾ ਨਹੀਂ ਹੁੰਦਾ। ਮੈਂ ਪ੍ਰਾਈਵੇਟ ਜੋਬ ਵੀ ਇੱਥੇ ਇੱਕ ਜੋ ਜਗ੍ਹਾ ਕੀਤੀ, ਵੇਰਕੇ ਮਿਲਕ ਪਲਾਂਟ 'ਚ ਕੀਤੀ, ਹੋਰ ਵੀ ਚਲੋ ਸਰਕਲ ਨਹੀਂ ਸਰਿਆ। ਮੈਂ ਫਿਰ ਹਾਰ ਕੇ ਸੋਚਿਆ, ਮੈਂ ਚੱਲ ਯਾਰ ਕੈਨੇਡਾ ਚਲ ਜਾਂਦੇ ਹਾਂ। ਕੈਨੇਡਾ ਦਾ ਅਪਲਾਈ ਕੀਤਾ, ਰਿਫਿਊਜ਼ਲ ਆ ਗਈ ਆ। ਯੂਕੇ ਦਾ ਅਪਲਾਈ ਕੀਤਾ, ਰਿਫਿਊਜ਼ਲ ਆ ਗਈ ਆ। ਅਤੇ ਆਪਣਾ ਯੂਰਪ ਦਾ ਕੀਤਾ ਸਵੀਡਨ ਦਾ, ਉਹ ਵੀ ਰਿਫਿਊਜ਼ਲ ਆ ਗਈ ਆ। ਉਸ ਤੋਂ ਬਾਅਦ ਕਿਸੇ ਏਜੰਟ ਨਾਲ ਫਿਰ ਮੈਂ ਗੱਲਬਾਤ ਕੀਤੀ ਅਤੇ ਮੈਂ ਕਿਹਾ ਮੈਂ ਅਮਰੀਕਾ ਚੱਲ ਜਾਂਦਾ। ਅਤੇ ਉਹਨੇ ਫਿਰ ਤੁਹਾਨੂੰ ਮੈਂ ਸਾਰੀ ਗੱਲ ਪਹਿਲਾਂ ਵੀ ਦੱਸਤੀ, ਉਹ ਕਹਿੰਦੇ ਵੀ ਇੱਕ ਨੰਬਰ ਦੇ ਵਿੱਚ ਭੇਜ ਦੇਣਾ। ਮੁੜ ਕੇ ਆਹ ਜੋ ਵੀ ਭਾਣਾ ਆਪਣੇ ਨਾਲ ਆਹ ਹੋ ਗਿਆ, ਹੁਣ ਦੇਖ ਲਓ।
ਮਨਦੀਪ ਜੀ, ਅਹ ਸੁਨੇਹਾ ਕੀ ਦੇਣਾ ਚਾਹੋਗੇ ਨੌਜਵਾਨ ਪੀੜ੍ਹੀ ਨੂੰ, ਜਿਸ ਦੇਖਿਆ ਹਜੇ ਵੀ ਕਈ ਵੀਹ ਵੀਹ ਲੱਖ ਰੁਪਈਆ, ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ ਇੱਥੇ ਕਰਜ਼ਾ 'ਤੇ ਚੜ੍ਹਾ ਕੇ ਜਾਂ ਗਹਿਣੇ, ਖ- ਖਾਸ ਕਰਕੇ ਜ਼ਮੀਨ ਗਹਿਣੇ ਪਾ ਕੇ ਜਾਂਦੇ ਨੇ, ਅਮਰੀਕਾ ਦੇ ਸੁਪਨੇ ਲੈਂਦੇ ਨੇ, ਜਾਂ ਉਹਨਾਂ ਨੂੰ ਏਜੰਟ ਜਿਹੜੇ ਨੇ ਕਹਿੰਦੇ ਨੇ ਵੀ ਇੱਕ ਨੰਬਰ 'ਚ ਭੇਜਾਂਗੇ, ਉਸ ਤੋਂ ਬਾਅਦ ਦੋ ਨੰਬਰ 'ਚ ਭੇਜ ਦਿੰਦੇ ਨੇ, ਡੌਂਕੀ ਲਾ ਕੇ ਰਾਹ ਹੀ ਭੇਜ ਦਿੰਦੇ ਨੇ। ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਨੌਜਵਾਨਾਂ ਨੂੰ ਦੇਖੋ ਮੈਂ ਅਪੀਲ ਕੀ ਕਰਨਾ ਆ ਕਿ ਇੰਨੇ ਬੰਦੇ ਡਿਪੋਰਟ ਹੋ ਕੇ ਆ ਗਏ ਆ ਨਾ, ਮੈਨੂੰ ਜਿੱਥੋਂ ਤੱਕ ਲੱਗਦਾ ਹੈ ਕਿ ਦੱਸਣ ਦੀ ਹੁਣ ਜ਼ਰੂਰਤ ਨਹੀਂ, ਖੁਦ ਹੀ ਪਤਾ ਲੱਗ ਜਾਣਾ ਵੀ ਇਹ ਕੰਮ ਨਹੀਂ ਕਰਨਾ ਚਾਹੀਦਾ, ਨਹੀਂ ਕਰਨਗੇ, ਮੈਨੂੰ ਜਿੱਥੋਂ ਤੱਕ ਲੱਗਦਾ ਆ।
ਕੀ ਲੱਗਦਾ ਵੀ ਇੱਥੇ ਪੰਜਾਬ 'ਚ ਰਹਿ ਕੇ ਹੀ ਇੰਨੇ ਪੈਸਿਆਂ 'ਚ ਕੋਈ ਕਾਰੋਬਾਰ ਕਰਨਾ ਚਾਹੀਦਾ ਵਾ ਆਪਣੇ ਪਰਿਵਾਰ ਵਿੱਚ ਰਹਿ ਕੇ, ਜਾਂ ਕਿ ਇੰਨੀ ਦੂਰ ਮੁਸ਼ਕਲਾਂ ਵਿੱਚ ਜਾ ਕੇ ਕੰਮ ਕਰਨਾ ਚਾਹੀਦਾ?
ਮੇਰੇ ਹਿਸਾਬ ਕਿਤਾਬ ਨਾਲ ਤਾਂ ਕੰਮ ਇੱਥੇ ਕਰਨਾ ਚਾਹੀਦਾ। ਬਾਕੀ ਇਹ ਆ ਵੀ ਕਿਸੇ ਦਾ ਕੰਮ ਚੱਲ ਜਾਂਦਾ ਆ, ਕਿਸੇ ਦਾ ਨਹੀਂ ਚੱਲਦਾ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਇਹ ਸੀ ਬਾਈ ਮਨਦੀਪ ਸਿੰਘ, ਜਿਹੜੇ ਕਿ ਸਾਬਕਾ ਫੌਜੀ ਨੇ, ਫੌਜ ਵਿੱਚ ਨੌਕਰੀ ਕਰਕੇ ਆਏ ਨੇ, ਉਸ ਤੋਂ ਬਾਅਦ ਅਮਰੀਕਾ ਗਏ ਨੇ ਅਤੇ ਤੁਸੀਂ ਦੇਖਿਆ ਵੀ ਕਿੰਨੀ ਮੁਸ਼ਕਲਾਂ ਦਾ ਸਾਹਮਣਾ ਕੀਤਾ। ਮਨਦੀਪ ਨੇ ਦੱਸਿਆ ਆਪਣਾ ਸਫ਼ਰ ਜਿਹੜਾ ਕਿੰਨਾ ਮੁਸ਼ਕਲਾਂ ਦਾ, ਪਨਾਮਾ ਜੰਗਲਾਂ ਵਿੱਚੋਂ ਕਿਸ ਤਰ੍ਹਾਂ ਲੰਘ ਕੇ ਆਏ ਨੇ, ਸੱਪ ਤੱਕ ਰਸਤੇ ਵਿੱਚ ਦੇਖੇ ਨੇ, ਹੋਰ ਭੁੱਖਿਆ ਰਹਿ ਕੇ ਜਿਹੜਾ ਸਫ਼ਰ ਤੈਅ ਕੀਤਾ। ਅਤੇ ਖਾਸ ਕਰਕੇ ਜਿਵੇਂ ਏਜੰਟ ਨੇ ਦ- ਜਿਹੜੇ ਨੇ ਉਹ ਕਹਿ ਦਿੰਦੇ ਨੇ ਇਹਨਾਂ ਨੂੰ ਵੀ ਅਸੀਂ ਇੱਕ ਨੰਬਰ 'ਚ ਲੈ ਕੇ ਜਾਵਾਂਗੇ, ਪਰ ਦੋ ਨੰਬਰ ਅਸੀਂ ਰਸਤੇ ਰਾਹੀਂ ਲੈ ਕੇ ਜਾਂਦੇ ਨੇ। ਕਿਸ ਤਰ੍ਹਾਂ ਮਨਦੀਪ ਸਿੰਘ ਦੇ ਜਿਹੜੇ ਕੇਸ ਕਤਲ ਕਰਾਏ ਜਾਂਦੇ ਨੇ ਡੋਂਕਰਾਂ ਵੱਲੋਂ, ਉੱਥੇ ਨੂੰ ਅ, ਮਾਰਿਆ ਕੁੱਟੇ ਵੀ ਜਾਂਦਾ, ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਖਾਸ ਕਰਕੇ। ਅਤੇ ਹੁਣ ਮਨਦੀਪ ਨੇ ਸੁਨੇਹਾ ਦਿੱਤਾ ਨੌਜਵਾਨਾਂ ਨੂੰ ਵੀ ਭਾਈ ਪੰਜਾਬ 'ਚ ਰਹਿ ਕੇ ਇੱਥੇ ਪੰਜਾਬ ਵਿੱਚ ਕੰਮ ਕਰੋ, ਨਾ ਕਿ ਸੁਪਨੇ ਲਓ ਅਮਰੀਕਾ ਦੇ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ, ਵੱਡੀ ਤਾਦਾਦ ਵਿੱਚ ਜਿਹੜੇ ਅਮਰੀਕਾ ਦੀ ਸਰਕਾਰ ਜਿਹੜੀ ਡਿਪੋਰਟ ਕਰਕੇ ਜਿਹੜੀ ਭੇਜ ਰਹੀ ਆ ਅਤੇ ਆਏ ਦਿਨ ਇਸ ਤਰ੍ਹਾਂ ਦੀਆਂ ਜਿਹੜੀਆਂ ਵੀਡੀਓ ਸਾਹਮਣੇ ਆਉਂਦੀਆਂ ਨੇ। ਇਸ ਕਰਕੇ ਉਹਨਾਂ ਸੁਨੇਹਾ ਦਿੱਤਾ ਵੀ ਪੰਜਾਬੀ ਨੂੰ ਇੱਥੇ ਰਹਿ ਕੇ ਕੰਮ ਕਰਨਾ ਚਾਹੀਦਾ, ਨਾ ਕਿ ਵਿਦੇਸ਼ਾਂ ਵਿੱਚ ਜਾ ਕੇ, ਕਿਉਂਕਿ ਮੁਸ਼ਕਲਾਂ ਬਹੁਤ ਸਾਹਮਣਾ ਕਰਨਾ ਪੈਂਦਾ ਅਤੇ ਏਜੰਟ ਜਿਹੜੇ ਨੇ ਇੱਕ ਨੰਬਰ ਦਾ ਕਹਿ ਕੇ ਦੋ ਨੰਬਰ 'ਚ ਲੈ ਜਾਂਦੇ ਨੇ। ਜਿਸ ਤਰ੍ਹਾਂ ਡਿਬੇਟ ਡਿਪੋਰਟ ਹੋ ਕੇ ਆਇਆ ਵਾ ਮਨਦੀਪ, ਆਪਣੀ ਜਾਨ ਜਿਹੜੀ ਆ ਮੁਸ਼ਕਲਾਂ ਵਿੱਚ ਪਾਈ ਸੀ, ਇਸ ਕਰਕੇ ਉਹਨਾਂ ਸੁਨੇਹਾ ਦਿੱਤਾ ਵਾ ਵੀ ਹਮੇਸ਼ਾ ਹੀ ਪੰਜਾਬ 'ਚ ਰਹਿ ਕੇ ਕੰਮ ਕਰੋ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।